ਸਿਰਫ ਨੱਬੇ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਆਪਣਾ ਵੀਜ਼ਾ ਹਾਸਲ ਕਰ ਸਕਦੇ ਹੋ। ਇੱਕ ਵਰਲਡ ਦੀ ਪਹਿਲੇ ਨੰਬਰ ਦੀ ਕੰਟਰੀ ਯੂ ਐਸ ਏ ਤੁਹਾਨੂੰ welcome ਕਰਦੀ ਆ। ਜਿਹੜੇ ਬੱਚੇ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਕਿਸੇ ਹੋਰ ਦੇਸ਼ ਚੋਂ ਰਿਫਿਊਜ਼ ਹੋ ਚੁੱਕੇ ਨੇ, ਸੋ ਨਿਰਾਸ਼ ਹੋ ਚੁੱਕੇ ਨੇ, ਉਹਨਾਂ ਨੂੰ ਵੀ ਨਿਰਾਸ਼ ਹੋਣ ਦੀ ਲੋੜ ਨਹੀਂ, ਤੁਹਾਨੂੰ ਯੂ ਐਸ ਏ welcome ਕਰਦਾ ਹੈ।
ਸਰ, ਇਹ ਕੋਈ ਲੁਭਾਉਣ ਵਾਸਤੇ ਤਾਂ ਨਹੀਂ ਵੀ ਸਟੂਡੈਂਟ ਨੂੰ ਆਪਾਂ ਸੱਦ ਲੈਣਾ ਵੀ ਨੱਬੇ ਹਜ਼ਾਰ ਰੁਪਏ 'ਚ ਆ ਜਾਓ, ਉਸ ਤੋਂ ਬਾਅਦ ਤਾਂ ਕਹਿਣਾ ਵੀ ਵੀਹ ਲੱਖ ਲੱਗਣਾ, ਪੱਚੀ ਲੱਗਣਾ?
ਨੱਬੇ ਹਜ਼ਾਰ ਰੁਪਏ ਦੇ ਵਿੱਚ ਸਟੂਡੈਂਟ ਆਪਣਾ ਵੀਜ਼ਾ ਹਾਸਲ ਕਰ ਸਕਦਾ ਆ। ਇਹ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਭਾਜੀ, ਜੈਨੂਅਨ ਜਿਹਾ ਵੇ ਆ। ਬੱਚੇ ਦੀ ਆਈ ਟਵੰਟੀ ਦੀ ਫੀਸ, ਐਮਬੈਸੀ ਦੀ ਫੀਸ, ਸਰਵਿਸ ਫੀਸ, ਸੋ ਵੀਜ਼ਾ ਲੈਣ ਤੱਕ ਦਾ ਖਰਚਾ ਜਿਹੜਾ ਉਹ ਸਿਰਫ ਤੇ ਸਿਰਫ ਨੱਬੇ ਹਜ਼ਾਰ ਰੁਪਏ ਆ। ਪੜ੍ਹਾਈ 'ਚ Gap ਪੈ ਚੁੱਕਾ ਹੈ, ਫੰਡ ਘੱਟ ਨੇ ਜਾਂ ਫਿਰ ਰਿਫਿਊਜ਼ਲਾਂ ਲਵਾ ਕੇ ਦੁਖੀ ਹੋਏ ਹੋ, ਸੋ ਬਹੁਤ ਹੀ Golden Opportunity ਤੁਹਾਡੇ ਵਾਸਤੇ ਲੈ ਕੇ ਆਏ ਆ ਅਮਰੀਕਾ ਦਾ ਸਟੂਡੈਂਟ ਵੀਜ਼ਾ Without IELTS. ਜਦੋਂ ਅਮਰੀਕਾ ਦਾ ਨਾਮ ਲੈਂਦੇ ਆ ਤਾਂ ਦਿਮਾਗ ਦੇ ਵਿੱਚ ਇਹੀ ਆਉਂਦਾ ਕਿ ਸ਼ਾਇਦ ਡੋਂਕੀ ਲਾ ਕੇ ਹੀ ਜਾ ਹੁੰਦਾ ਅਮਰੀਕਾ, ਉਸ ਤੋਂ ਬਗੈਰ ਨਹੀਂ ਜਾ ਹੁੰਦਾ। ਭਾਜੀ, ਯੂ ਐਸ ਏ ਦੇ ਵਿੱਚ ਜਿਹੜੇ ਫੰਡ ਨੇ ਸਿਰਫ ਇੱਕ ਦਿਨ ਪੁਰਾਣੇ, ਅੱਜ ਪਾਏ ਆ ਤੇ ਕੱਲ ਸ਼ੋਅ ਕਰਾ ਲਓ।
ਹੂੰ ਹੂੰ
ਹੁਣ ਆਸਟ੍ਰੇਲੀਆ ਕਰਦੇ ਆ ਤਿੰਨ ਤਿੰਨ ਮਹੀਨੇ, ਨਿਊਜ਼ੀਲੈਂਡ ਕਰਦੇ ਆ ਛੇ ਛੇ ਮਹੀਨੇ ਪੁਰਾਣੇ ਫੰਡ ਨੇ। ਸੋ ਇੱਥੇ ਸਿਰਫ ਇੱਕ ਦਿਨ ਪੁਰਾਣੇ ਫੰਡ ਚਾਹੀਦੇ ਆ।
ਹੂੰ ਜੇਕਰ ਤੁਸੀਂ ਯੂ ਐਸ ਏ ਜਾਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਬਹੁਤ ਵਧੀਆ ਆਪਸ਼ਨਸ, ਇੱਕ ਚੰਗੀ ਜਿਹੜੀ ਹੈ ਇੱਕੋ ਥਾਂ ਦੇ ਉੱਤੇ ਤੁਸੀਂ ਪਹੁੰਚਣਾ ਹੈ, ਹੋਟਲ ਕਲਾਰਕ ਇਨ ਜਲੰਧਰ ਦੇ ਵਿੱਚ ਵੀਹ ਅਪ੍ਰੈਲ ਦਿਨ ਸ਼ਨੀਵਾਰ ਨੂੰ। ਉੱਥੇ ਪਹੁੰਚ ਕੇ ਤੁਸੀਂ ਆਪਣੇ ਪੇਰੈਂਟਸ ਨੂੰ ਨਾਲ ਲਿਆਓ, ਆਪਣੇ ਓਰੀਜਨਲ ਡਾਕੂਮੈਂਟਸ ਲੈ ਕੇ ਆਓ ਤੇ ਉੱਥੇ ਪਹੁੰਚ ਕੇ ਤੁਸੀਂ ਜਾਣਕਾਰੀ ਹਾਸਲ ਕਰ ਸਕਦੇ ਹੋ। ਜਦੋਂ ਯੂ ਐਸ ਏ ਵੀਜ਼ਾ ਦੀ ਗੱਲ ਆਉਂਦੀ ਹੈ ਤਾਂ ਇੰਟਰਵਿਊ ਦੀ ਗੱਲ ਆ ਜਾਂਦੀ ਹੈ ਵੀ ਯਾਰ ਇੰਟਰਵਿਊ ਦੀ ਤਿਆਰੀ ਹੋਊਗੀ, ਪਤਾ ਨਹੀਂ ਨਹੀਂ ਹੋਊਗੀ, ਇੰਟਰਵਿਊ 'ਚ ਅਸੀਂ ਨਿਕਲ ਨਹੀਂ ਪਾਵਾਂਗੇ। ਇੰਟਰਵਿਊ ਦੀ ਤਿਆਰੀ ਦੇ ਲਈ ਕੀ ਖਾਸ ਪ੍ਰਬੰਧ ਹੈਗੇ ਆ?
ਪੂਰੇ ਯੂ ਐਸ ਏ ਦੀਆਂ ਯੂਨੀਵਰਸਿਟੀਆਂ ਅਸੀਂ ਡੀਲ ਕਰਦੇ ਹਾਂ। ਸਾਨੂੰ ਆ ਕੇ ਦੱਸੋ ਵੀ ਮੈਂ ਇਸ ਲੋਕੇਸ਼ਨ 'ਚ ਜਾਣਾ ਚਾਹੁੰਦਾ ਹਾਂ, ਸੋ ਸੇਮ ਲੋਕੇਸ਼ਨ ਦੇ ਵਿੱਚ ਤੁਹਾਨੂੰ ਯੂਨੀਵਰਸਿਟੀ, ਤੁਹਾਡਾ ਕੋਰਸ, ਪਲੱਸ ਟੂ ਵਾਲੇ ਨੂੰ ਗ੍ਰੈਜੂਏਸ਼ਨ ਮਿਲੇਗੀ ਤੇ ਜਿਹਨੇ ਗ੍ਰੈਜੂਏਸ਼ਨ ਕੀਤੀ ਆ ਉਹਨੂੰ ਮਾਸਟਰ ਮਿਲੇਗੀ।
ਹੂੰ
ਜਿਹੜੇ ਵੀ ਲਾਈਨ ਦੇ ਵਿੱਚ ਉਹਦੀ ਹੈਗੀ ਆ, ਆਰਟਸ ਆ, ਕਾਮਰਸ ਆ, ਨਾਨ ਮੈਡੀਕਲ ਆ, ਮੈਡੀਕਲ ਆ, ਇੰਜੀਨੀਅਰਿੰਗ ਆ, ਕਿਸੇ ਵੀ ਲਾਈਨ ਦੇ ਵਿੱਚ ਚਾਹੀਦੀ ਆ, ਸਾਡੇ ਤੋਂ ਹਰ ਇੱਕ ਕੋਰਸ ਅਵੇਲੇਬਲ ਆ। Without IELTS ਹੋਵੇ, ਭਾਵੇਂ ਆਈਲੈਟਸ ਕੀਤੀ ਹੋਵੇ, ਠੀਕ ਹੈ, ਕਿਸੇ ਕੰਟਰੀ ਤੋਂ ਰਿਫਿਊਜ਼ ਹੋਵੇ ਸਟੂਡੈਂਟ, ਉਹ ਉਹਨੂੰ ਆਪਣਾ ਜਿਹੜਾ ਅਮਰੀਕਾ ਜਾਣ ਵਾਸਤੇ ਇੱਕ ਸਹੀ ਰਾਹ ਚੁਣਨਾ ਚਾਹੀਦਾ। ਸਾਡੇ ਕੋਲ ਬਹੁਤ ਥੋੜਾ ਟਾਈਮ ਆ ਅਪਲਾਈ ਕਰਨ ਵਾਸਤੇ, ਸੋ ਜਲਦੀ ਅਪਲਾਈ ਕਰਨ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਜੇਕਰ ਤੁਸੀਂ ਯੂ ਐਸ ਏ ਜਾਣਾ ਚਾਹੁੰਦੇ ਹੋ ਅਮਰੀਕਾ ਦੇ ਵਿੱਚ, ਤਾਂ ਤੁਹਾਨੂੰ ਪਤਾ ਹੋਊਗਾ ਕਿ ਬਾਈ ਦੋ ਅਕਤੂਬਰ ਦੋ ਹਜ਼ਾਰ ਬਾਈ ਤੋਂ ਲੈ ਕੇ ਸਤੰਬਰ ਦੋ ਹਜ਼ਾਰ ਤੇਈ ਤੱਕ ਜੇ ਆਪਾਂ ਗੱਲ ਕਰਦੇ ਹਾਂ, ਤਕਰੀਬਨ ਇੱਕ ਲੱਖ ਚਾਲੀ ਹਜ਼ਾਰ ਤੋਂ ਵੱਧ ਸਟੂਡੈਂਟ ਨੂੰ ਜਿਹੜਾ ਯੂ ਐਸ ਏ ਨੇ ਵੀਜ਼ਾ ਦਿੱਤਾ ਹੈ। ਯਾਨੀ ਕਿ ਜਿਹੜੇ ਪੰਜਾਬੀ ਸਟੂਡੈਂਟ ਨੇ ਆਪਣੇ ਪੰਜਾਬ ਦੇ, ਉਹਨਾਂ ਨੂੰ ਯੂ ਐਸ ਏ welcome ਕਰ ਰਿਹਾ। ਅਮਰੀਕਾ ਤੁਸੀਂ ਜਾ ਸਕਦੇ ਹੋ ਔਰ ਬਹੁਤ ਹੀ ਘੱਟ ਪੈਸਿਆਂ 'ਚ ਜਾ ਸਕਦੇ ਹੋ। ਔਰ ਸਭ ਤੋਂ ਵੱਡੀ ਗੱਲ ਅੱਜ ਅਸੀਂ ਗੱਲ ਕਰਨੀ ਹੈ, ਇੱਕ ਸੈਮੀਨਾਰ ਆਰਗੇਨਾਈਜ਼ ਕੀਤਾ ਜਾ ਰਿਹਾ ਕੈਰੀਅਰ ਦਿਸ਼ਾ ਇਮੀਗ੍ਰੇਸ਼ਨ ਸਰਵਿਸਿਜ਼ ਵੱਲੋਂ। ਕਿੱਥੇ ਹੋ ਰਿਹਾ, ਕਿਵੇਂ ਹੋ ਰਿਹਾ? ਤੁਹਾਡਾ ਕੋਈ ਵੀ ਸਵਾਲ ਹੈ, ਸਕਰੀਨ ਤੇ ਨੰਬਰ ਵੀ ਡਿਸਪਲੇ ਹੈ, ਇਸ ਤੇ ਕਾਲ ਵੀ ਕਰ ਸਕਦੇ ਹੋ। ਕੁਝ ਸਵਾਲ ਮੈਂ ਪੁੱਛਦਾ। ਸਾਡੇ ਨਾਲ ਨੇ ਗੁਰਵਿੰਦਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਸਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਚੈਨਲ ਤੇ ਬੁਲਾਉਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਰ, ਸਭ ਤੋਂ ਪਹਿਲਾਂ ਕਿਸ ਤਰ੍ਹਾਂ ਦੇ ਨਾਲ ਤੁਸੀਂ ਦੇਖਦੇ ਹੋ ਕਿ ਪਹਿਲਾਂ ਆਪਾਂ ਦੇਖਦੇ ਹਾਂ ਕਿ ਲੋਕ ਜਿਵੇਂ ਯੂ ਐਸ ਏ ਦੀ ਆਪਾਂ ਗੱਲ ਕਰਦੇ ਸੀ ਤਾਂ ਤਕਰੀਬਨ ਜ਼ਿਆਦਾਤਰ ਜੇ ਆਪਾਂ ਤੁਹਾਡਾ ਕਪੂਰਥਲਾ ਜਾਂ ਜਲੰਧਰ ਏਰੀਆ ਦੀ ਗੱਲ ਕਰਦੇ ਹਾਂ ਤਾਂ ਦੋ ਨੰਬਰ ਦਾ ਹੀ ਮਨ ਦੇ ਵਿੱਚ ਦਿਮਾਗ 'ਚ ਆਉਂਦਾ ਵੀ ਜੇ ਅਮਰੀਕਾ ਜਾਣਾ ਤਾਂ ਦੋ ਨੰਬਰ 'ਚ ਹੀ ਪਹੁੰਚ ਸਕਦੇ ਹਾਂ।
ਜੀ
ਪਰ ਕਿਸ ਤਰ੍ਹਾਂ ਨਾਲ ਦੇਖਦੇ ਹੋ ਸਟੂਡੈਂਟ ਵੀਜ਼ੇ ਦਾ ਰੁਝਾਨ ਕਿਸ ਤਰ੍ਹਾਂ ਦੇ ਨਾਲ ਹੁਣ ਆ ਰਿਹਾ ਔਰ ਕਿੰਨੇ ਕੁ ਟਾਈਮ ਅੱਗੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੇ ਨਾਲ ਵੀਜ਼ੇ ਮਿਲਣੇ ਆ?
ਜੀ ਸੋ ਭਾਜੀ, ਜਿਹੜਾ ਤੁਸੀਂ ਗੱਲ ਕੀਤੀ ਆ, ਬਿਲਕੁਲ ਤੁਹਾਡੀ ਗੱਲ ਜਾਇਜ਼ ਆ ਕਿ ਪਹਿਲਾਂ ਤੋਂ ਲੈ ਕੇ ਹੁਣ ਤੱਕ ਲੋਕਾਂ ਨੂੰ ਜਦੋਂ ਅਮਰੀਕਾ ਦਾ ਨਾਮ ਲੈਂਦੇ ਆ ਤਾਂ ਦਿਮਾਗ ਦੇ ਵਿੱਚ ਇਹੀ ਆਉਂਦਾ ਕਿ ਸ਼ਾਇਦ ਡੋਂਕੀ ਲਾ ਕੇ ਜਾ ਹੁੰਦਾ ਅਮਰੀਕਾ, ਉਸ ਤੋਂ ਬਗੈਰ ਨਹੀਂ ਜਾ ਹੁੰਦਾ।
ਹੂੰ
ਪਰ ਉਹ ਬਿਲਕੁਲ ਗਲਤ ਆ। ਹੁਣ ਜਿਹੜਾ ਜਿਹੜਾ ਕੰਮ ਅਸੀਂ ਕਰਦੇ ਆ, ਅਸੀਂ ਸਟੂਡੈਂਟ ਵੀਜ਼ੇ ਦਾ ਕੰਮ ਕਰਦੇ ਆ, ਜਿਹਦੇ ਵਿੱਚ ਕਿ ਬੱਚੇ ਨੇ ਪਲੱਸ ਟੂ ਕੀਤੀ ਹੋਵੇ, Without Ielts ਹੋਵੇ, ਭਾਵੇਂ ਆਈਲੈਟਸ ਕੀਤੀ ਹੋਵੇ, ਠੀਕ ਹੈ, ਕਿਸੇ ਕੰਟਰੀ ਤੋਂ ਰਿਫਿਊਜ਼ ਹੋਵੇ ਸਟੂਡੈਂਟ, ਉਹ ਉਹਨੂੰ ਆਪਣਾ ਜਿਹੜਾ ਅਮਰੀਕਾ ਜਾਣ ਵਾਸਤੇ ਇੱਕ ਸਹੀ ਰਾਹ ਚੁਣਨਾ ਚਾਹੀਦਾ ਆ। ਸੋ ਸਹੀ ਰਾਹ ਇਹੀ ਆ ਜੀ ਸਟੂਡੈਂਟ ਵੀਜ਼ੇ ਦਾ। ਸੋ ਡੋਂਕੀ ਦੇ ਨਾਮ ਤੇ ਤੁਸੀਂ ਬਿਲਕੁਲ, ਜਦੋਂ ਆਪਾਂ ਛੋਟੇ ਬੱਚੇ ਨੂੰ ਭੇਜਣਾ ਭਾਜੀ, ਹੁਣ ਬੱਚਿਆਂ ਦੀ ਉਮਰ ਹੁੰਦੀ ਆ ਅਠਾਰਾਂ ਸਾਲ, ਉੱਨੀ ਸਾਲ, ਵੀਹ ਸਾਲ, ਬਾਈ ਸਾਲ, ਫਿਰ ਇੰਨਾ ਰਿਸਕ ਮਾਂ ਪਿਓ ਨਾ ਲੈਣ।
ਹੂੰ ਹੂੰ ਹੂੰ
ਉਹ ਸਿੱਧਾ ਸਿੱਧਾ ਵੀਜ਼ਾ ਆ, ਇੱਕ ਜੈਨੂਅਨ ਵੀਜ਼ਾ ਆ, ਐਫ ਵਨ ਕੈਟਾਗਰੀ ਦਾ ਸਟੂਡੈਂਟ ਵੀਜ਼ਾ, ਸੋ ਉਹਦੇ ਤੇ ਆਪਣੇ ਬੱਚੇ ਨੂੰ ਭੇਜਣ ਤਾਂ ਸੋ ਬਹੁਤ ਵਧੀਆ ਤੇ ਸਹੀ ਤਰੀਕੇ ਦੇ ਨਾਲ ਬੱਚਾ ਇੱਕ ਨੰਬਰ ਦੇ ਵਿੱਚ ਜੈਨੂਅਨ ਵੇ ਦੇ ਨਾਲ ਅਮਰੀਕਾ ਪਹੁੰਚ ਸਕਦਾ ਹੈ।
ਹੂੰ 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 ਬਿਲਕੁਲ, ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਦੇ ਨਾਲ ਜੇ ਤੁਸੀਂ ਸਟੂਡੈਂਟ ਵੀਜ਼ਾ ਦੇ ਲਈ ਯੂ ਐਸ ਏ ਜਾਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰ ਸਕਦੇ ਹੋ, ਨਹੀਂ ਤਾਂ ਵੀਹ ਅਪ੍ਰੈਲ ਨੂੰ ਹੋਟਲ ਕਲਾਰਕ ਇਨ ਜਲੰਧਰ ਦੇ ਵਿੱਚ ਸੈਮੀਨਾਰ ਆਰਗੇਨਾਈਜ਼ ਕੀਤਾ ਜਾ ਰਿਹਾ ਹੈ ਕੈਰੀਅਰ ਦਿਸ਼ਾ ਐਜੂਕੇਸ਼ਨ ਵੱਲੋਂ। ਉੱਥੇ ਤੁਸੀਂ ਪਹੁੰਚ ਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਉੱਥੇ ਤੁਹਾਨੂੰ ਡਾਇਰੈਕਟਲੀ ਕੌਣ-ਕੌਣ ਮਿਲੇਗਾ, ਆਪਾਂ ਇਸ ਬਾਰੇ ਵੀ ਗੱਲ ਕਰਦੇ ਹਾਂ ਔਰ ਕੀ ਕੀ ਤੁਸੀਂ ਲੈ ਕੇ ਆਉਣਾ। ਸਰ, ਜਿਹੜਾ ਸੈਮੀਨਾਰ ਹੋ ਰਿਹਾ ਇਸ ਬਾਰੇ ਥੋੜਾ ਡਿਟੇਲ 'ਚ ਦੱਸ ਦਿਓ, ਕਿਹੜੀ ਕਿਹੜੀ ਯੂਨੀਵਰਸਿਟੀ ਕਾਲਜ ਤੋਂ ਜਿਹੜੇ ਉੱਥੇ ਰਿਪਰੈਜ਼ੈਂਟੇਟਿਵ ਨੇ ਪਹੁੰਚ ਰਹੇ ਆ।
ਜੀ ਠੀਕ ਹੈ ਜੀ। ਸੋ ਪਹਿਲਾਂ ਤਾਂ ਇੱਕ ਵਾਰੀ ਟਾਈਮ ਨੋਟ ਕਰੋ, ਵੀਹ ਅਪ੍ਰੈਲ ਦਿਨ ਸ਼ਨੀਵਾਰ, A B Clark hotel near Narendra cinema Jalandhar ਵਿਖੇ ਹੋ ਰਿਹਾ ਆ।
ਹੂੰ
ਸੋ ਯੂਨੀਵਰਸਿਟੀ ਤੋਂ ਵੀ ਡੈਲੀਗੇਟਸ ਉੱਥੇ ਪਹੁੰਚ ਰਹੇ ਨੇ। ਤੁਸੀਂ ਆਪਣੇ ਓਰੀਜਨਲ ਡਾਕੂਮੈਂਟ ਲੈ ਕੇ ਨਾਲ ਆਪਣੇ ਪੇਰੈਂਟਸ ਨੂੰ ਲੈ ਕੇ ਉੱਥੇ ਪਹੁੰਚੋ, ਤਾਂ ਜੋ ਵਨ ਟੂ ਵਨ ਕਾਉਂਸਲਿੰਗ ਲੈ ਕੇ ਤੁਹਾਨੂੰ ਅਮਰੀਕਾ ਬਾਰੇ ਪਤਾ ਲੱਗੇ।
ਹੂੰ
ਸਭ ਤੋਂ ਖਾਸ ਚੀਜ਼ ਇਹਦੇ ਵਿੱਚ ਕੀ ਹੈ? ਇੱਕ ਤਾਂ Without Ielts ਆ, ਠੀਕ ਆ, ਦੂਜਾ ਪੜ੍ਹਾਈ ਦੇ ਵਿੱਚ Gap ਪੈ ਚੁੱਕਾ ਹੈ, ਪੁਰਾਣੇ ਫੰਡ ਨਹੀਂ ਹੈਗੇ, ਸਿਰਫ ਨੱਬੇ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਆਪਣਾ ਵੀਜ਼ਾ ਹਾਸਲ ਕਰ ਸਕਦੇ ਹੋ।
ਹੂੰ ਹੂੰ
ਸੋ ਜਿੱਥੇ ਕੈਨੇਡਾ ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਲੱਖ ਤੱਕ ਅੱਜ ਬਜਟ ਪਹੁੰਚ ਚੁੱਕਾ ਹੈ ਕੈਨੇਡਾ ਦਾ, ਉੱਥੇ ਹੀ ਇੱਕ ਵਰਲਡ ਦੀ ਪਹਿਲੇ ਨੰਬਰ ਦੀ ਕੰਟਰੀ ਯੂ ਐਸ ਏ ਤੁਹਾਨੂੰ welcome ਕਰਦੀ ਆ। ਸੋ ਅੰਬੈਸੀ ਬਾਰ-ਬਾਰ ਕਹਿ ਰਹੀ ਆ ਕਿ ਅਸੀਂ ਵੀਜ਼ੇ ਦੇਣੇ ਆ ਇੰਟਰਨੈਸ਼ਨਲ Students ਨੂੰ, ਸੋ ਉਹਦਾ ਫਾਇਦਾ ਚੱਕੋ। ਇੱਕ Golden Opportunity ਹੈਗੀ ਆ। ਜਿਹੜੇ ਬੱਚੇ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਕਿਸੇ ਹੋਰ ਦੇਸ਼ ਚੋਂ ਰਿਫਿਊਜ਼ ਹੋ ਚੁੱਕੇ ਨੇ, ਸੋ ਨਿਰਾਸ਼ ਹੋ ਚੁੱਕੇ ਨੇ, ਉਹਨਾਂ ਨੂੰ ਵੀ ਨਿਰਾਸ਼ ਹੋਣ ਦੀ ਲੋੜ ਨਹੀਂ, ਤੁਹਾਨੂੰ ਯੂ ਐਸ ਏ welcome ਕਰਦਾ ਆ
ਜੀ। ਬਿਲਕੁਲ, ਜੇ ਤੁਸੀਂ ਯੂ ਐਸ ਏ ਜਾਣਾ ਤਾਂ ਇੱਕ ਹੋਰ ਅਨਾਉਂਸਮੈਂਟ ਹੈ ਜਿਹੜੀ ਗੁਰਵਿੰਦਰ ਸਰ ਵੱਲੋਂ ਕੀਤੀ ਗਈ ਹੈ ਕਿ ਤਕਰੀਬਨ ਨੱਬੇ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਯੂ ਐਸ ਏ ਜਾ ਸਕਦੇ ਹੋ। ਸਰ, ਇਹ ਕੋਈ ਲੁਭਾਉਣ ਵਾਸਤੇ ਤਾਂ ਨਹੀਂ ਵੀ ਸਟੂਡੈਂਟ ਨੂੰ ਆਪਾਂ ਸੱਦ ਲੈਣਾ ਵੀ ਨੱਬੇ ਹਜ਼ਾਰ ਰੁਪਏ 'ਚ ਆ ਜਾਓ, ਉਸ ਤੋਂ ਬਾਅਦ ਤਾਂ ਕਹਿਣਾ ਵੀ ਵੀਹ ਲੱਖ ਲੱਗਣਾ, ਪੱਚੀ ਲੱਗਣਾ ਜਾਂ ਤੀਹ ਲੱਗਣਾ?
ਦੇਖੋ, ਨੱਬੇ ਹਜ਼ਾਰ ਰੁਪਏ ਦੇ ਵਿੱਚ ਸਟੂਡੈਂਟ ਆਪਣਾ ਵੀਜ਼ਾ ਹਾਸਲ ਕਰ ਸਕਦਾ ਆ। ਇਹ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਭਾਜੀ, ਜੈਨੂਅਨ ਜਿਹਾ ਵੇ ਆ। ਬੱਚੇ ਦੀ ਆਈ ਟਵੰਟੀ ਦੀ ਫੀਸ, ਅੰਬੈਸੀ ਦੀ ਫੀਸ, ਸੈਵਿਸ ਫੀਸ, ਸੋ ਵੀਜ਼ਾ ਲੈਣ ਤੱਕ ਦਾ ਖਰਚਾ ਜਿਹੜਾ ਉਹ ਸਿਰਫ ਤੇ ਸਿਰਫ ਨੱਬੇ ਹਜ਼ਾਰ ਰੁਪਏ ਆ। ਤੇ ਇਹ ਜਿਹੜਾ ਆਫਰ ਵੈਲਿਡ ਆ, ਇਹ ਸਾਡੇ ਸੈਮੀਨਾਰ ਵਾਸਤੇ ਆ। ਸੋ ਇਸ ਕਰਕੇ ਜਿਹੜੇ ਵੀ ਕਲਾਇੰਟ ਅਪਲਾਈ ਕਰਨਾ ਚਾਹੁੰਦੇ ਨੇ ਯੂ ਐਸ ਏ, ਸੋ ਦੋ ਹਜ਼ਾਰ ਚੌਦਾਂ ਤੋਂ, ਪਿਛਲੇ ਦਸ ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ ਯੂ ਐਸ ਏ ਦਾ। ਸੋ ਬਹੁਤ ਹੀ ਵਧੀਆ ਤੁਹਾਨੂੰ ਗਾਈਡੈਂਸ ਦਵਾਂਗੇ। ਇੰਟਰਵਿਊ ਦੀ ਪ੍ਰੈਪਰੇਸ਼ਨ ਜਿਹੜੀ ਹੈਗੀ ਆ, ਬਹੁਤ ਹੀ ਵਧੀਆ ਇੰਟਰਵਿਊ ਦੀ ਪ੍ਰੈਪਰੇਸ਼ਨ ਕਰਵਾਵਾਂਗੇ। ਸੋ ਜਿਹੜੇ ਵੀ ਕਲਾਇੰਟ ਅਪਲਾਈ ਕਰਨਾ ਚਾਹੁੰਦੇ ਨੇ ਜਾਂ ਵਿਜ਼ਿਟ ਕਰਨਾ ਚਾਹੁੰਦੇ ਨੇ, ਕਾਲ ਕਰ ਸਕਦੇ ਨੇ ਨੱਬੇ ਤੇਈ ਇੱਕ ਸੌ ਅਠਤਾਲੀ ਇੱਕ ਸੌ ਅਠਤਾਲੀ ਨੰਬਰ ਤੇ। ਸੋ ਅਪਾਇੰਟਮੈਂਟ ਲੈ ਕੇ ਵਿਜ਼ਿਟ ਕਰੋ ਜੀ।
ਹੂੰ ਬਿਲਕੁਲ, ਜੇਕਰ ਤੁਸੀਂ ਯੂ ਐਸ ਏ ਜਾਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਬਹੁਤ ਵਧੀਆ ਆਪਸ਼ਨਸ, ਇੱਕ ਚੰਗੀ ਜਿਹੜੀ ਹੈ ਇੱਕੋ ਥਾਂ ਦੇ ਉੱਤੇ ਤੁਸੀਂ ਪਹੁੰਚਣਾ ਹੈ, ਹੋਟਲ ਕਲਾਰਕ ਇਨ ਜਲੰਧਰ ਦੇ ਵਿੱਚ ਵੀਹ ਅਪ੍ਰੈਲ ਦਿਨ ਸ਼ਨੀਵਾਰ ਨੂੰ। ਉੱਥੇ ਪਹੁੰਚ ਕੇ ਤੁਸੀਂ ਆਪਣੇ ਪੇਰੈਂਟਸ ਨੂੰ ਨਾਲ ਲਿਆਓ, ਆਪਣੇ ਓਰੀਜਨਲ ਡਾਕੂਮੈਂਟਸ ਲੈ ਕੇ ਆਓ ਤਾਂ ਉੱਥੇ ਪਹੁੰਚ ਕੇ ਤੁਸੀਂ ਜਾਣਕਾਰੀ ਹਾਸਲ ਕਰ ਸਕਦੇ ਹੋ। ਸਰ, ਕਿਹੜੀ ਕਿਹੜੀ ਯੂਨੀਵਰਸਿਟੀ, ਕਾਲਜ ਤੋਂ ਜਿਹੜੇ ਉੱਥੇ ਰਿਪਰੈਜ਼ੈਂਟੇਟਿਵ ਨੇ ਜਾਂ ਪ੍ਰਤੀਨਿਧੀ ਉੱਥੇ ਆ ਰਹੇ ਨੇ? ਕਿੰਨੇ ਕੁ ਕਾਲਜ ਔਰ ਯੂਨੀਵਰਸਿਟੀਜ਼ ਉੱਥੇ ਮਿਲਣਗੀਆਂ ਸਟੂਡੈਂਟ ਨੂੰ?
ਸੋ ਦੇਖੋ, ਕਾਫੀ ਯੂਨੀਵਰਸਿਟੀ ਤੋਂ ਅਸੀਂ ਉੱਥੇ ਡੈਲੀਗੇਟ ਸੱਦੇ ਹੋਏ ਨੇ।
ਹੂੰ
ਸੋ ਜਿਹੜੇ ਵੀ ਬੱਚੇ ਵਿਜ਼ਿਟ ਕਰਨਗੇ, ਉਹਨਾਂ ਦੀ ਵਨ ਟੂ ਵਨ ਕਾਉਂਸਲਿੰਗ ਕਰਵਾਵਾਂਗੇ। ਸਾਰਾ ਦੱਸਿਆ ਜਾਊਗਾ ਯੂ ਐਸ ਏ ਦੇ ਬਾਰੇ, ਵੀਜ਼ਾ ਪ੍ਰਣਾਲੀ ਦੇ ਬਾਰੇ ਕਿ ਵੀਜ਼ਾ ਕਿੱਦਾਂ ਲੈ ਸਕਦੇ ਆ ਆਪਾਂ। ਸਾਡਾ ਦਸਾਂ ਸਾਲਾਂ ਦਾ ਤਜਰਬਾ ਜਿਹੜਾ ਆ, ਅਸੀਂ ਉਹਦੇ ਰਾਹੀਂ ਸਟੂਡੈਂਟ ਨੂੰ ਸਮਝਾਵਾਂਗੇ। ਸੋ ਵੀਜ਼ਾ ਕਿੱਦਾਂ ਲੈਣਾ, ਇੰਟਰਵਿਊ ਕਿੰਨੇ ਟਾਈਮ 'ਚ ਮਿਲਦੀ ਆ, ਇੰਟਰਵਿਊ ਕਰੈਕ ਕਿੱਦਾਂ ਕਰਨੀ ਆ, ਹਰ ਇੱਕ ਚੀਜ਼ ਗਾਈਡ ਕੀਤੀ ਜਾਊਗੀ ਯੂਨੀਵਰਸਿਟੀ ਦੇ ਡੈਲੀਗੇਟਸ ਵੱਲੋਂ ਵੀ ਤੇ ਮੇਰੇ ਵੱਲੋਂ ਵੀ ਜੀ।
ਬਿਲਕੁਲ ਭਾਜੀ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਇੱਕ ਨਾ ਮਿੱਥ ਬਣੀ ਹੋਈ ਹੈ, ਬਹੁਤ ਸਾਰੇ ਵੀਡੀਓ 'ਚ ਆਪਾਂ ਦੇਖਦੇ ਹਾਂ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ ਕਿ ਵੀਜ਼ੇ ਵੀ ਦਿਖਾਏ ਜਾਂਦੇ ਆ ਔਰ ਅਲੱਗ-ਅਲੱਗ ਤਰ੍ਹਾਂ ਦੀਆਂ ਐਡਸ ਵੀ ਆਪਾਂ ਦੇਖਦੇ ਹਾਂ। ਕਿਸ ਤਰ੍ਹਾਂ ਦੇ ਨਾਲ ਇੱਕ ਪੇਰੈਂਟਸ ਨੂੰ ਜਾਂ ਬੱਚੇ ਨੂੰ ਚੂਜ਼ ਕਰਨਾ ਚਾਹੀਦਾ, ਯਾਨੀ ਕਿ ਆਪਣਾ ਕੰਸਲਟੈਂਟ ਹੈ, ਕਿਸ ਤਰ੍ਹਾਂ ਦੇ ਨਾਲ ਰਾਈਟ ਕੰਸਲਟੈਂਟ ਚੂਜ਼ ਹੋ ਸਕਦਾ?
ਸੋ ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਕੱਲ ਤੁਸੀਂ ਬਹੁਤ ਵਧੀਆ ਭਾਜੀ ਗੱਲ ਕੀਤੀ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਆ।
ਸੋ ਸੋਸ਼ਲ ਮੀਡੀਆ ਤੋਂ ਦੇਖ ਕੇ ਹੀ ਆਪਾਂ ਬੰਦੇ ਨੂੰ ਜੱਜ ਕਰ ਲਈਦਾ।
ਹੂੰ
ਸਭ ਤੋਂ ਪਹਿਲਾਂ ਤਾਂ ਦੇਖੋ ਜੇ ਤੋਂ ਤੁਸੀਂ ਜਿਹੜੀ ਕੰਟਰੀ ਦਾ ਵੀਜ਼ਾ ਅਪਲਾਈ ਕਰਨ ਲੱਗੇ ਆ ਵੀ ਉਹਨੇ ਪਹਿਲਾਂ ਕਿੰਨੇ ਕੁ ਵੀਜ਼ੇ ਲਵਾਏ ਆ।
ਹੂੰ
ਜੇ ਸਾਡੇ ਕੋਲੋਂ ਵੀ ਕਰਨਾ, ਸਾਡਾ ਇੰਸਟਾਗ੍ਰਾਮ ਪੇਜ ਦੇਖੋ, ਫੇਸਬੁੱਕ ਦੇਖੋ, YouTube ਦੇਖੋ ਵੀ ਅਸੀਂ ਜਿਹੜੀ ਕੰਟਰੀ ਦਾ ਬਾਰੇ ਤੁਹਾਨੂੰ ਦੱਸ ਰਹੇ ਆ ਅਮਰੀਕਾ ਬਾਰੇ, ਸੋ ਅਸੀਂ ਅਮਰੀਕਾ ਦੇ ਕਿੰਨੇ ਕੁ ਵੀਜ਼ੇ ਲਵਾਏ ਆ।
ਹੂੰ
ਸੋ ਸਾਡੀ ਤਾਂ ਬਾਬੇ ਦੀ ਕਿਰਪਾ ਦੇ ਨਾਲ ਇਦਾਂ ਹੈ ਜੀ, ਜਿਹੜਾ ਵੀ ਕਲਾਇੰਟ ਅਪਲਾਈ ਕਰਨ ਆਉਂਦਾ ਆ ਜਾਂ ਪੁੱਛਣ ਆਉਂਦਾ ਆ, ਉਹ ਸਾਨੂੰ ਆਪ ਹੀ ਦੱਸ ਦਿੰਦਾ ਵੀ ਸਰ ਮੇਰਾ ਫਲਾਨੇ ਭੂਆ ਦਾ ਮੁੰਡਾ, ਚਾਚੇ ਦਾ ਮੁੰਡਾ ਤੁਹਾਡੇ ਕੋਲੋਂ ਗਿਆ ਸੀ।
ਹੂੰ ਹੂੰ
ਸੋ ਇਸ ਤਰੀਕੇ ਦੇ ਨਾਲ ਕੰਸਲਟੈਂਟ ਚੂਜ਼ ਕਰੋ ਆਪਣਾ ਕਿ ਪਹਿਲਾਂ ਲੱਗੇ ਹੋਏ ਵੀਜ਼ੇ ਦੇਖੋ, ਫਿਰ ਅਪਲਾਈ ਕਰੋ।
ਹੂੰ ਬਿਲਕੁਲ, ਜਦੋਂ ਤੁਸੀਂ ਕੰਸਲਟੈਂਟ ਦੀ ਚੋਣ ਕਰੀ ਹੈ, ਬਹੁਤ ਹੀ ਧਿਆਨ ਦੇ ਨਾਲ ਕਰਨੀ ਹੈ। ਕਿਹੜਾ ਕੰਸਲਟੈਂਟ ਦਾ ਰੋਲ ਸਿਰਫ ਇਹ ਨਹੀਂ ਹੁੰਦਾ ਕਿ ਤੁਹਾਨੂੰ ਕਈ ਵਾਰੀ ਆਪਾਂ ਦੇਖਦੇ ਹਾਂ ਗਲਤ ਕੰਸਲਟੈਂਟ ਜੇ ਤੁਸੀਂ ਚੁਣ ਲਿਆ ਤਾਂ ਤੁਸੀਂ ਠੱਗੀ ਦਾ ਸ਼ਿਕਾਰ ਵੀ ਹੋ ਸਕਦੇ ਹੋ। ਇਸ ਕਰਕੇ ਜਿਹਦੇ ਡਾਇਰੈਕਟਲੀ ਟਾਈ ਅਪ ਹੈਗੇ ਆ ਡਾਇਰੈਕਟਲੀ, ਜਿਵੇਂ ਭਾਜੀ ਪਿਛਲੇ ਦਸ ਸਾਲ ਤੋਂ ਯੂ ਐਸ ਏ ਦਾ ਹੀ ਕੰਮ ਕਰ ਰਹੇ ਆ, ਯਾਨੀ ਕਿ ਅਮਰੀਕਾ ਸਟੱਡੀ ਵੀਜ਼ੇ ਦਾ ਕੰਮ ਕਰ ਰਹੇ ਨੇ, ਬਹੁਤ ਸਾਰੇ ਸਟੂਡੈਂਟ ਨੂੰ ਇਹ ਭੇਜ ਚੁੱਕੇ ਆ।
ਜੀ
ਔਰ ਤੁਸੀਂ ਜੇਕਰ ਯੂ ਐਸ ਏ ਜਾਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰ ਸਕਦੇ ਹੋ, ਜਾਂ ਵੀਹ ਅਪ੍ਰੈਲ ਨੂੰ ਜਿਹੜਾ ਸੈਮੀਨਾਰ ਹੋ ਰਿਹਾ ਉੱਥੇ ਪਹੁੰਚ ਕੇ ਵੀ ਜਾਣਕਾਰੀ ਹਾਸਲ ਕਰ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਤੁਸੀਂ ਪਹੁੰਚ ਸਕਦੇ ਹੋ। ਸਰ, ਯੂ ਐਸ ਏ ਦੀ ਜਦੋਂ ਗੱਲ ਆਉਂਦੀ ਹੈ, ਤਕਰੀਬਨ ਆਪਾਂ ਕਹਿੰਦੇ ਆ ਆਈ ਟਵੰਟੀ ਨੂੰ ਜਾਂ ਇੱਕ ਤਾਂ ਆਈ ਟਵੰਟੀ ਆਉਣ ਦੇ ਵਿੱਚ ਕਹਿੰਦੇ ਸਟੂਡੈਂਟ ਬਹੁਤ ਟਾਈਮ ਲੱਗ ਰਿਹਾ, ਨਾਲ ਦੀ ਨਾਲ ਸਲੋਟਸ ਬੁਕਿੰਗ ਨਹੀਂ ਹੋ ਰਹੀਆਂ, ਕਿਉਂਕਿ ਕਹਿੰਦੇ ਦੋ ਦੋ ਚਾਰ ਚਾਰ ਮਹੀਨੇ ਤੱਕ ਟਾਈਮ ਹੀ ਨਹੀਂ ਹੈਗਾ।
ਜੀ, ਬਹੁਤ ਟਾਈਮ ਲੱਗ।
ਕਿਸ ਤਰ੍ਹਾਂ ਦੇ ਨਾਲ ਛੇਤੀ ਬੁਕਿੰਗ ਹੋ ਸਕਦੀ ਹੈ, ਜਾਂ ਤੁਹਾਡੇ ਕੋਲ ਕਿਸ ਤਰ੍ਹਾਂ ਦਾ ਕੁਝ ਇਸ ਤਰ੍ਹਾਂ ਦੀ ਆਪਸ਼ਨਸ ਹੈਗੀਆਂ ਕਿ ਜਲਦੀ ਤੁਸੀਂ ਸਲੋਟਸ ਬੁੱਕ ਕਰ ਸਕੋ ਇੰਟਰਵਿਊ ਦੇ ਲਈ?
ਸੋ ਭਾਜੀ ਦੇਖੋ, ਇਹੀ ਗੱਲ ਆ, ਇਹੀ ਐਕਸਪੀਰੀਅੰਸ ਦੀ ਗੱਲ ਆਉਂਦੀ ਆ।
ਹੂੰ
ਹੁਣ ਜਿਨ੍ਹਾਂ ਨੇ ਨਵਾਂ ਯੂ ਐਸ ਏ ਸ਼ੁਰੂ ਕੀਤਾ ਆ, ਉਹਨਾਂ ਨੂੰ ਇਹ ਪ੍ਰੋਬਲਮਸ ਆਉਣੀਆਂ ਹੀ ਆ ਜੀ, ਆਈ ਟਵੰਟੀ ਨਹੀਂ ਆਉਣੀ।
ਹੂੰ
ਸਾਡੇ ਤੋਂ ਵੀ ਕਲਾਇੰਟ ਆਉਂਦੇ ਆ, ਪੁੱਛ ਕੇ ਗਏ ਸੀ, ਚਲੋ ਕਿਤੋਂ ਹੋਰ ਅਪਲਾਈ ਕਰ ਲਿਆ, ਉਹ ਤਿੰਨ ਤਿੰਨ ਚਾਰ ਚਾਰ ਮਹੀਨੇ ਬਾਅਦ ਦੁਬਾਰਾ ਅਪਲਾਈ ਕਰਨ ਆਉਣ ਡਏ ਆ ਕਿ ਸਰ ਮੇਰਾ ਫਰੈਂਡ ਤੁਹਾਡੇ ਤੋਂ ਅਪਲਾਈ ਕੀਤਾ ਸੀ, ਉਸ ਟਾਈਮ ਤੇ ਉਹ ਅਮਰੀਕਾ ਬੈਠਾ ਆ ਤੇ ਮੈਂ ਕਿਸੇ ਹੋਰ ਤੋਂ ਕੀਤਾ ਸੀ ਤੇ ਮੇਰੀ ਹੱਲੇ ਤੱਕ ਆਈ ਟਵੰਟੀ ਨਹੀਂ ਆਈ।
ਹੂੰ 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 ਹੂੰ
ਬਿਲਕੁਲ ਜੈਨੂਅਨ ਸਵਾਲ ਆ ਭਾਜੀ ਕਿ ਆਈ ਟਵੰਟੀ ਬਹੁਤਿਆਂ ਕੰਸਲਟੈਂਟ ਤੋਂ ਨਹੀਂ ਆਉਂਦੀ।
ਹੂੰ
ਸੋ ਮੇਨ ਆਈ ਟਵੰਟੀ ਤੇ ਵੀਜ਼ਾ ਆ। ਸਾਡੇ ਕੋਲ ਅਗਸਤ ਇਨਟੇਕ ਇਸ ਟਾਈਮ ਅਵੇਲੇਬਲ ਆ, ਬਹੁਤ ਹੀ ਘੱਟ ਟਾਈਮ ਆ ਅਗਸਤ ਇਨਟੇਕ 'ਚ ਤੇ ਸਭ ਤੋਂ ਵੱਡਾ ਇਨਟੇਕ ਹੁੰਦਾ ਆ ਅਗਸਤ।
ਹੂੰ
ਸੋ ਤੁਹਾਡੀ ਆਈ ਟਵੰਟੀ ਵੀ ਆਊਗੀ, ਤੁਹਾਡੀ ਐਮਬੈਸੀ ਦੀ ਡੇਟ ਵੀ ਮਿਲੂਗੀ ਤੇ ਆਪਾਂ ਵੀਜ਼ਾ ਵੀ ਲਵਾਂਗੇ।
ਹੂੰ ਬਿਲਕੁਲ, ਹਰ ਤਰ੍ਹਾਂ ਦੀ ਤਿਆਰੀ ਹੈ ਕੈਰੀਅਰ ਦਿਸ਼ਾ ਇਮੀਗ੍ਰੇਸ਼ਨ ਸਰਵਿਸਿਜ਼ ਕੋਲੇ।
ਜੀ
ਜੇਕਰ ਤੁਸੀਂ ਆਉਂਦੇ ਹੋ ਤਾਂ ਤੁਹਾਨੂੰ ਹਰ ਤਰ੍ਹਾਂ ਦੀ ਗਾਈਡੈਂਸ ਜਿਹੜੀ ਹੈ ਉਮੀਦ ਕਰਦੇ ਹਾਂ ਸਹੀ ਤਰੀਕੇ ਦੇ ਨਾਲ ਦਿੱਤੀ ਜਾਊਗੀ ਔਰ ਤੁਹਾਨੂੰ ਵੀਜ਼ਾ ਦਿਵਾਉਣ ਦੇ ਵਿੱਚ ਤੁਹਾਡੀ ਸਹਾਇਤਾ ਵੀ ਕੀਤੀ ਜਾਊਗੀ। ਸਰ, ਨਾਲ ਦੀ ਨਾਲ ਨਾ ਜਦੋਂ ਯੂ ਐਸ ਏ ਦੀ ਗੱਲ ਆਉਂਦੀ ਹੈ, ਸਾਡੇ ਜ਼ਿਆਦਾਤਰ ਕੀ ਦੇਖਦੇ ਹਾਂ ਆਪਾਂ, ਚਾਲੀ ਪੰਜਾਹ ਲੱਖ ਰੁਪਇਆ ਲਾ ਕੇ ਦੋ ਨੰਬਰ 'ਤੇ ਯੂ ਐਸ ਏ ਜਾਣਾ ਪ੍ਰੈਫਰ ਦਿੰਦੇ ਹਾਂ, ਪਰ ਸਟੱਡੀ ਵੀਜ਼ਾ ਤੇ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਨੱਬੇ ਹਜ਼ਾਰ 'ਚ ਜਾਂ ਬਹੁਤ ਘੱਟ ਪੈਸਿਆਂ 'ਚ ਫੀਸ ਦੇ ਕੇ ਤੁਸੀਂ ਯੂ ਐਸ ਏ ਜਾ ਸਕਦੇ ਹੋ।
ਜੀ,
ਇੱਧਰ ਸਟੂਡੈਂਟ ਆਉਂਦਾ ਨਹੀਂ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਜਦੋਂ ਯੂ ਐਸ ਏ ਵੀਜ਼ਾ ਦੀ ਗੱਲ ਆਉਂਦੀ ਹੈ ਤਾਂ ਇੰਟਰਵਿਊ ਦੀ ਗੱਲ ਆ ਜਾਂਦੀ ਹੈ ਵੀ ਯਾਰ ਇੰਟਰਵਿਊ ਦੀ ਤਿਆਰੀ ਹੋਊਗੀ, ਪਤਾ ਨਹੀਂ ਨਹੀਂ ਹੋਊਗੀ, ਇੰਟਰਵਿਊ 'ਚ ਅਸੀਂ ਨਿਕਲ ਨਹੀਂ ਪਾਵਾਂਗੇ। ਇੰਟਰਵਿਊ ਦੀ ਤਿਆਰੀ ਦੇ ਲਈ ਕੀ ਖਾਸ ਪ੍ਰਬੰਧ ਹੈਗੇ ਆ?
ਸਭ ਤੋਂ ਵੱਡੀ ਗੱਲ ਆ, ਬੱਚਾ ਜਿਹਨੇ ਅਪਲਾਈ ਕਰਨਾ ਅਮਰੀਕਾ ਦਾ ਵੀਜ਼ਾ ਪੋਜ਼ਿਟਿਵ ਹੋਣਾ ਚਾਹੀਦਾ।
ਹੂੰ
ਸੋ ਸਟੂਡੈਂਟ ਪੋਜ਼ਿਟਿਵ ਹੋਣਾ ਚਾਹੀਦਾ ਇਹਦੇ ਵਿੱਚ, ਸਭ ਤੋਂ ਵੱਡੀ ਗੱਲ ਇਹ ਆ। ਸੋ ਮੈਂ ਬਾਰ-ਬਾਰ ਕਹਿੰਦਾ ਹੁੰਦਾ, ਰਿਜ਼ਲਟ ਦੋ ਹੀ ਹੁੰਦੇ ਆ, ਹਾਂ ਤੇ ਨਾ। ਅਸੀਂ ਵੀਜ਼ਾ ਅਪਲਾਈ ਕਿਉਂ ਕਰਨਾ ਆ? ਹਾਂ ਕਰਕੇ ਕਰਨਾ ਵੀ ਸਾਨੂੰ ਵੀਜ਼ਾ ਮਿਲਣਾ ਆ। ਸੋ ਪੋਜ਼ਿਟਿਵ ਹੋ ਕੇ ਪ੍ਰੈਪਰੇਸ਼ਨ ਕਰੋ ਇੰਟਰਵਿਊ ਦੀ। ਤਿਆਰੀ ਤੁਹਾਨੂੰ ਅਸੀਂ ਕਰਵਾ ਦੇਣੀ ਆ। ਤਿਆਰੀ ਕਰਵਾ ਕੇ, ਬਹੁਤ ਵਧੀਆ ਤਰੀਕੇ ਦੇ ਨਾਲ ਤਿਆਰੀ ਕਰਵਾ ਕੇ ਆਪਾਂ ਐਮਬੈਸੀ 'ਚ ਪੇਸ਼ ਕਰਾਂਗੇ। ਸੋ ਪੋਜ਼ਿਟਿਵ ਸੋਚੋ, ਰੱਬ ਦਾ ਨਾਮ ਲੈ ਕੇ ਤਿਆਰੀ ਕਰੋ ਤੇ ਵੀਜ਼ਾ ਆਊਗਾ। ਘਬਰਾਉਣ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਹਾਂ।
ਹੂੰ ਬਿਲਕੁਲ ਸਰ, ਜਿਵੇਂ ਤੁਸੀਂ ਵੀਹ ਅਪ੍ਰੈਲ ਦੀ ਆਪਾਂ ਸੈਮੀਨਾਰ ਦੀ ਗੱਲ ਕਰ ਰਹੇ ਹਾਂ, ਟੋਟਲ ਪ੍ਰੋਸੈਸਿੰਗ ਟਾਈਮ ਜਦੋਂ ਉਦੋਂ ਕੋਈ ਸਟੂਡੈਂਟ ਆਉਂਦਾ ਹੈ, ਪਹਿਲਾਂ ਤਾਂ ਕਿਹੜੇ ਕਿਹੜੇ ਡਾਕੂਮੈਂਟਸ ਲੈ ਕੇ ਆਉਣ ਤੇ ਦੂਜਾ ਪ੍ਰੋਸੈਸਿੰਗ ਟਾਈਮ ਨੂੰ ਟੋਟਲ ਕਿੰਨਾ ਲੱਗਦਾ ਯੂ ਐਸ ਏ ਦੇ ਵਿੱਚ, ਇਸ ਕਿੰਨੇ ਟਾਈਮ 'ਚ ਰਿਜ਼ਲਟ ਜਿਹੜੇ ਨੇ ਆ ਰਹੇ ਨੇ?
ਜੀ ਭਾਜੀ, ਹੁਣ ਹੈਗਾ ਜੀ ਅਗਸਤ ਇਨਟੇਕ। ਸੋ ਅਗਸਤ ਇਨਟੇਕ ਵਾਸਤੇ ਰਾਈਟ ਟਾਈਮ ਹੈ ਬਿਲਕੁਲ ਅਪਲਾਈ ਕਰਨ ਦਾ। ਸਾਡੇ ਕੋਲ ਬਹੁਤ ਥੋੜਾ ਟਾਈਮ ਹੈ ਅਪਲਾਈ ਕਰਨ ਵਾਸਤੇ, ਸੋ ਜਲਦੀ ਅਪਲਾਈ ਕਰਨ ਸਟੂਡੈਂਟ। ਇੱਕ ਪਾਸਪੋਰਟ ਤੇ ਨਾਲ ਤੁਹਾਡੇ ਜੋ ਕੁਆਲੀਫਿਕੇਸ਼ਨ ਹੈਗੀ ਆ, ਟੈਂਥ, ਪਲੱਸ ਟੂ, ਗ੍ਰੈਜੂਏਸ਼ਨ, ਜਿੰਨਾ ਪੜ੍ਹੇ ਹੋ, ਸਾਰੇ ਡਾਕੂਮੈਂਟ ਓਰੀਜਨਲ ਲੈ ਕੇ ਪਹੁੰਚੋ, ਤਾਂ ਜੋ ਅਸੀਂ ਤੁਹਾਨੂੰ ਯੂਨੀਵਰਸਿਟੀ ਦੇ ਡੈਲੀਗੇਸ਼ਨ ਨਾਲ ਮਿਲਾ ਕੇ ਉਸੇ ਟਾਈਮ ਤੁਹਾਡੀ ਅਸੈਸਮੈਂਟ ਹੋ ਸਕੇ। ਸੋ ਇਹੀ ਇੰਨੇ ਕੁ ਡਾਕੂਮੈਂਟ ਨੇ। ਆਓ ਆਪਣੇ ਜਰੂਰ ਪੇਰੈਂਟਸ ਦੇ ਨਾਲ ਜੀ।
ਬਿਲਕੁਲ, ਜਿਹੜੇ ਵੀ ਸਟੂਡੈਂਟ ਯੂ ਐਸ ਏ ਜਾਣਾ ਚਾਹੁੰਦੇ ਨੇ, ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਵੀਹ ਅਪ੍ਰੈਲ ਨੂੰ ਹੋਟਲ ਕਲਾਰਕ ਇਨ ਜਲੰਧਰ ਦੇ ਵਿੱਚ ਸੈਮੀਨਾਰ ਹੈ ਜਿਹੜਾ ਆਰਗੇਨਾਈਜ਼ ਕੀਤਾ ਜਾ ਰਿਹਾ ਹੈ ਕੈਰੀਅਰ ਦਿਸ਼ਾ ਇਮੀਗ੍ਰੇਸ਼ਨ ਵੱਲੋਂ। ਉੱਥੇ ਪਹੁੰਚ ਕੇ ਤੁਸੀਂ ਯੂ ਐਸ ਏ ਜਾਣ ਸੰਬੰਧੀ ਹਰ ਜਾਣਕਾਰੀ ਲੈ ਸਕਦੇ ਹੋ, ਕਿੰਨੇ ਫੰਡ ਚਾਹੀਦੇ ਆ, ਕਿਹੜੇ ਕਾਲਜ, ਕਿਹੜਾ ਕੋਰਸ ਤੁਹਾਨੂੰ ਮਿਲੂਗਾ, ਹਰ ਚੀਜ਼ ਦੇ ਲਈ ਤੁਸੀਂ ਉੱਥੇ ਪਹੁੰਚ ਸਕਦੇ ਹੋ। ਉਸ ਤੋਂ ਪਹਿਲਾਂ ਆਪਣੀ ਅਪਾਇੰਟਮੈਂਟ ਹੈ ਜਿਹੜੀ ਇਸ ਨੰਬਰ ਦੇ ਉੱਤੇ ਕਾਲ ਕਰਕੇ ਬੁੱਕ ਕਰਾ ਸਕਦੇ ਹੋ। ਸਰ ਨਾਲ ਸਰ ਨੂੰ ਮਿਲਣਾ ਚਾਹੁੰਦੇ ਹੋ ਸੈਮੀਨਾਰ 'ਚ ਤਾਂ ਮਿਲ ਸਕਦੇ ਆ, ਪਰ ਉਸ ਤੋਂ ਅੱਗੇ ਪਿੱਛੇ ਵੀ ਜੇਕਰ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਜਲੰਧਰ ਪਹੁੰਚ ਕੇ ਸਰ ਦੇ ਆਫਿਸ ਦੇ ਵਿੱਚ ਤੁਸੀਂ ਵਿਜ਼ਿਟ ਕਰਕੇ ਇਹਨਾਂ ਨੂੰ ਮਿਲ ਸਕਦੇ ਹੋ। ਪਰਸਨਲੀ ਤੌਰ ਤੇ ਆਪਣੀ ਗਾਈਡੈਂਸ ਹੈ ਜਿਹੜੀ, ਕਾਉਂਸਲਿੰਗ ਹੈ ਲੈ ਸਕਦੇ ਹੋ, ਅਸੈਸਮੈਂਟ ਕਰਾ ਸਕਦੇ ਹੋ। ਆਪਣੇ ਓਰੀਜਨਲ ਡਾਕੂਮੈਂਟਸ ਨੇ ਜਿਹੜੇ WhatsApp ਦੇ ਉੱਤੇ ਸੈਂਡ ਕਰਕੇ ਵੀ ਅਸੈਸਮੈਂਟ ਹੈ ਜਿਹੜੀ ਕਰਾਈ ਜਾ ਸਕਦੀ ਹੈ, ਜੇਕਰ ਕਿਤੇ ਦੂਰ ਬੈਠੇ ਹੋ, ਜੇਕਰ ਤੁਸੀਂ ਨਹੀਂ ਆ ਸਕਦੇ। ਸਰ, ਨਾਲ ਦੀ ਨਾਲ ਜੇ ਆਪਾਂ ਹੁਣ ਜਿਵੇਂ ਯੂ ਐਸ ਏ ਦੀ ਤੁਸੀਂ ਗੱਲ ਕਰ ਰਹੇ ਹੋ ਤਾਂ ਕਿਸ ਤਰ੍ਹਾਂ ਦੇ ਨਾਲ ਕਿਹੜੇ ਕਿਹੜੇ ਕੋਰਸ ਔਰ ਕਿਹੜੀ ਕਿਹੜੀ ਐਜੂਕੇਸ਼ਨ ਹੈ ਜਿਹੜੀ ਤੁਸੀਂ ਐਜ਼ ਏ ਐਕਸਪਰਟ ਅੱਛੀ ਮੰਨੋਗੇ ਕਿ ਜਿਹੜੇ ਸਟੂਡੈਂਟ ਨੇ ਯਾਰ ਆਹ ਐਜੂਕੇਸ਼ਨ ਯੂ ਐਸ ਏ ਦੇ ਵਿੱਚ ਉਹਨਾਂ ਨੂੰ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਪੀ ਆਰ ਨੂੰ ਲੈ ਕੇ, ਕਿਉਂਕਿ ਆਪਾਂ ਦੇਖਦੇ ਹਾਂ ਵੀ ਯੂ ਐਸ ਏ ਦੇ ਵਿੱਚ ਪੀ ਆਰ ਨੂੰ ਲੈ ਕੇ ਕਾਫੀ ਮੁਸ਼ਕਲਾਂ ਆਉਂਦੀਆਂ ਸਟੂਡੈਂਟ ਨੂੰ, ਕਿਸ ਤਰ੍ਹਾਂ ਨਾਲ ਗਾਈਡ ਕਰੋਗੇ?
ਸੋ ਭਾਜੀ, ਇਹਦੇ ਵਿੱਚ ਜਦੋਂ ਸਟੂਡੈਂਟ ਸਾਡੇ ਤੋਂ ਵਿਜ਼ਿਟ ਕਰੂਗਾ ਨਾ, ਅਸੀਂ ਉਹਦੇ ਡਾਕੂਮੈਂਟ ਦੇਖ ਕੇ ਉਹਦੀ ਕਿਹੜੀ ਸਟਰੀਮ ਆ, ਉਹਨੂੰ ਉਸ ਹਿਸਾਬ ਨਾਲ ਕੋਰਸ ਪ੍ਰੋਵਾਈਡ ਕੀਤਾ ਜਾਊਗਾ। ਵੈਸੇ ਜਿਹੜੀ ਯੂ ਐਸ ਏ ਦੇ ਵਿੱਚ ਸਟੈਮ ਪ੍ਰੋਗਰਾਮ ਆਉਂਦੇ ਆ, S T A M, ਸੋ ਜਿਹੜੇ ਬੱਚੇ ਇਸ ਪ੍ਰੋਗਰਾਮ ਦੇ ਅੰਡਰ ਜਾਂਦੇ ਆ ਉਹਨਾਂ ਨੂੰ ਵਰਕ ਪਰਮਿਟ ਵੀ ਮਿਲਦਾ ਆ ਤੇ ਪੀ ਆਰ ਵੀ ਮਿਲਦਾ ਆ। ਬਾਕੀ ਡਿਪੈਂਡ ਬੱਚੇ ਦੀ ਕੁਆਲੀਫਿਕੇਸ਼ਨ ਤੇ ਆ ਵੀ ਉਹ ਕਿਹੜੀ ਸਟਰੀਮ ਦੇ ਵਿੱਚ ਇੱਥੋਂ ਪੜ੍ਹਿਆ ਆ, ਸੋ ਉਸ ਹਿਸਾਬ ਦੇ ਨਾਲ ਉਹਨਾਂ ਨੂੰ ਸਹੀ ਕੋਰਸ ਦੀ ਚੋਣ ਕੀਤੀ ਜਾਊਗੀ। ਸੋ ਅਸੀਂ ਜਿਹੜਾ ਭਾਜੀ ਡੀਲ ਕਰਦੇ ਆ, ਅਸੀਂ ਯੂਨੀਵਰਸਿਟੀਜ਼ ਡੀਲ ਕਰਦੇ ਆ। ਯੂਨੀਵਰਸਿਟੀ ਦੇ ਵਿੱਚ ਪਲੱਸ ਟੂ ਤੋਂ ਬਾਅਦ ਵਾਲੇ ਬੱਚੇ ਨੂੰ ਗ੍ਰੈਜੂਏਸ਼ਨ ਮਿਲੇਗੀ ਤੇ ਗ੍ਰੈਜੂਏਸ਼ਨ ਤੋਂ ਬਾਅਦ ਵਾਲੇ ਬੱਚੇ ਨੂੰ ਮਾਸਟਰ ਮਿਲੇਗੀ। ਸੋ ਕਾਫੀ ਕੰਸਲਟੈਂਟ ਨੇ ਜਿਹੜੇ ਕਾਲਜ ਪ੍ਰਮੋਟ ਕਰਦੇ ਨੇ। ਸੋ ਮੈਂ ਬੱਚਿਆਂ ਨੂੰ ਇਹੀ ਦੱਸਾਂ ਵੀ ਕਾਲਜ ਦਾ ਵੀਜ਼ਾ ਨਹੀਂ ਆਉਂਦਾ।
ਸੋ ਯੂਨੀਵਰਸਿਟੀਆਂ ਦੇ ਵੀਜ਼ੇ ਆਉਂਦੇ ਨੇ। ਜਿਹੜਾ ਬੰਦਾ ਤੁਹਾਡਾ ਕਾਲਜ 'ਚ ਅਪਲਾਈ ਕਰਦਾ ਆ, ਸੋ ਤੁਹਾਨੂੰ ਇੰਟਰਵਿਊ ਦੇਣ ਦੀ ਵੀ ਉਹਦੀ ਲੋੜ ਨਹੀਂ ਹੈਗੀ, ਕਿਉਂਕਿ ਕਾਲਜਾਂ ਦੇ ਵੀਜ਼ੇ ਨਹੀਂ ਆਉਂਦੇ ਹੈਗੇ। ਸੋ ਚੰਗਾ ਕੰਸਲਟੈਂਟ ਚੂਜ਼ ਕਰੋ ਜਿਹੜਾ ਤੁਹਾਨੂੰ ਸਹੀ ਰਾਹ ਪਾਉਂਦਾ ਆ। ਕੋਰਸ ਦੀ ਟੈਨਸ਼ਨ ਨਾ ਲਓ, ਚੰਗੇ ਕੋਰਸ ਪ੍ਰੋਵਾਈਡ ਕਰਾਂਗੇ। ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਅਸੀਂ ਯੂ ਐਸ ਏ ਨੂੰ ਹੀ ਡੀਲ ਕਰਦੇ ਆਏ ਹਾਂ ਜੀ।
ਅ, ਬਿਲਕੁਲ, ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਇਸ ਨੰਬਰ ਤੇ ਉੱਤੇ ਕਾਲ ਕਰੋ, ਸਰ ਨੂੰ ਮਿਲ ਵੀ ਸਕਦੇ ਹੋ। ਪ੍ਰੋਪਰ ਤਰੀਕੇ ਨਾਲ ਕਿਸੇ ਵੀ ਕੰਟਰੀ ਤੁਸੀਂ ਜਾਣਾ, ਉਸ ਬਾਰੇ ਚੰਗੀ ਤਰ੍ਹਾਂ ਜਾਂਚ ਪਰਖ ਕਰਕੇ ਹੀ ਜਾਇਆ ਕਰੋ। ਹਮੇਸ਼ਾ ਅਸੀਂ ਇਸ ਸ਼ੋਅ ਦੇ ਦੌਰਾਨ ਤੁਹਾਨੂੰ ਦੱਸਦੇ ਰਹਿੰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਵਿਦੇਸ਼ ਪਹੁੰਚ ਸਕਦੇ ਹੋ। ਸਾਡਾ ਇਹ ਗੱਲਬਾਤ ਕਰਨ ਦਾ ਮਕਸਦ ਇਹ ਹੈ ਕਿ ਤੁਸੀਂ ਸਹੀ ਤਰੀਕੇ ਨਾਲ ਪਹੁੰਚ ਸਕੋ। ਮੰਨ ਲਓ ਤੁਸੀਂ ਕਿਸੇ ਦੇ ਆਫਿਸ ਦੇ ਵਿੱਚ ਵਿਜ਼ਿਟ ਕਰਦੇ ਹੋ ਤਾਂ ਤੁਹਾਨੂੰ ਇੱਕ ਕਾਲਜ ਜਾਂ ਦੋ ਕਾਲਜ ਬਾਰੇ ਗਾਈਡ ਕੀਤਾ ਜਾ ਸਕਦਾ ਹੈ ਜਾਂ ਉਹ ਉੱਥੇ ਕਾਉਂਸਲਰ ਇੱਕ ਹੋਊਗਾ। ਪਰ ਜੇਕਰ ਤੁਸੀਂ ਇਸ ਸੈਮੀਨਾਰ ਦੇ ਵਿੱਚ ਹਿੱਸਾ ਬਣਦੇ ਹੋ ਤਾਂ ਸੈਮੀਨਾਰ ਦੇ ਵਿੱਚ ਤੁਸੀਂ ਬਹੁਤ ਸਾਰੇ ਕਾਲਜਸ ਨੂੰ, ਯੂਨੀਵਰਸਿਟੀਜ਼ ਨੂੰ ਡਾਇਰੈਕਟਲੀ ਮਿਲ ਸਕਦੇ ਹੋ। ਜਿੱਥੇ ਤੁਸੀਂ ਪੜ੍ਹਾਈ ਕਰਨੀ ਹੈ, ਉਹਨਾਂ ਦੇ ਜਿਹੜੇ ਵੀ ਡੈਲੀਗੇਟਸ ਉੱਥੇ ਪਹੁੰਚਣਗੇ, ਉਹਨਾਂ ਨੂੰ ਮਿਲ ਸਕਦੇ ਹੋ, ਜਾਣਕਾਰੀ ਹਾਸਲ ਕਰ ਸਕਦੇ ਹੋ ਕਿਸ ਤਰ੍ਹਾਂ ਦਾ এনवायरमेंਟ ਹੈ, ਹਰ ਚੀਜ਼। ਜੋ ਵੀ ਤੁਹਾਡੇ ਸਵਾਲ ਨੇ, ਬਹੁਤ ਸਾਰੇ ਹੋਣਗੇ ਜਿਨ੍ਹਾਂ ਨੇ ਵਿਦੇਸ਼ ਜਾਣਾ, ਤਾਂ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਵੀਹ ਅਪ੍ਰੈਲ ਨੂੰ ਤੁਸੀਂ ਹੋਟਲ ਕਲਾਰਕ ਇਨ ਜਲੰਧਰ ਦੇ ਵਿੱਚ ਪਹੁੰਚ ਕੇ ਜਿਹੜੀ ਹੈ ਜਾਣਕਾਰੀ ਹਾਸਲ ਕਰ ਸਕਦੇ ਹੋ ਪ੍ਰੋਪਰ ਤਰੀਕੇ ਨਾਲ। ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਜਿਹੜਾ ਸੈਮੀਨਾਰ ਆਰਗੇਨਾਈਜ਼ ਕੀਤਾ ਜਾ ਰਿਹਾ। ਆਪਾਂ ਹਮੇਸ਼ਾ ਹੀ ਦੇਖਦੇ ਹਾਂ, ਅ, ਬਹੁਤ ਸਾਰੀਆਂ ਕੰਟਰੀਆਂ ਦੇ ਸੈਮੀਨਾਰ ਹਮੇਸ਼ਾ ਹੁੰਦੇ ਰਹਿੰਦੇ ਆ, ਕੈਨੇਡਾ ਦਾ, ਯੂਕੇ ਦਾ, ਪਰ ਯੂ ਐਸ ਏ ਦੇ ਸੈਮੀਨਾਰ ਬਹੁਤ ਘੱਟ ਹੁੰਦੇ ਆ। ਕੀ ਕਾਰਨ ਹੈ?
ਸੋ ਯੂ ਐਸ ਏ ਬਹੁਤ ਹੀ ਘੱਟ ਕੰਸਲਟੈਂਟ ਕਰਦੇ ਨੇ, ਪ੍ਰੋਸੈਸ ਬਿਲਕੁਲ ਡਿਫਰੈਂਟ ਹੈ ਇਹਦਾ ਕੈਨੇਡਾ ਦੇ ਨਾਲੋਂ। ਸੋ ਇਸੇ ਕਰਕੇ ਅਸੀਂ ਯੂ ਐਸ ਏ ਦਾ ਇੱਕ ਅਵੇਅਰਨੈਸ ਸੈਮੀਨਾਰ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਕਿ ਤੁਸੀਂ ਪ੍ਰੋਪਰ ਆਪਣੀ ਕਾਉਂਸਲਿੰਗ ਲਓ, ਯੂ ਐਸ ਏ ਬਾਰੇ ਪਤਾ ਲੱਗੇ, ਪੜ੍ਹਾਈ 'ਚ ਗੈਪ ਪੈ ਚੁੱਕਾ ਹੈ, ਫੰਡ ਘੱਟ ਨੇ ਜਾਂ ਫਿਰ ਰਿਫਿਊਜ਼ਲਾਂ ਲਵਾ ਕੇ ਦੁਖੀ ਹੋਏ ਹੋ। ਸੋ ਬਹੁਤ ਹੀ Golden Opportunity ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਅਮਰੀਕਾ ਦਾ ਸਟੂਡੈਂਟ ਵੀਜ਼ਾ Without IELTS ਜੀ।
ਬਿਲਕੁਲ ਸਰ, ਜਿਵੇਂ ਤੁਸੀਂ ਹੁਣ Gap ਦੀ ਗੱਲ ਕੀਤੀ ਹੈ, Gap ਦੇ ਨਾਲ ਕਿੰਨੇ Gap ਦੇ ਨਾਲ ਸਟੂਡੈਂਟ ਅਪਲਾਈ ਕਰ ਸਕਦਾ ਔਰ ਕਿਹੜੀ ਕੰਟਰੀ ਤੋਂ, ਐਨੀ ਕੰਟਰੀ ਤੋਂ ਰਿਫਿਊਜ਼ ਹੋਵੇ ਕੀ ਉਹ ਵੀ ਕਰ ਸਕਦਾ ਹੈ?
ਕਿਸੇ ਵੀ ਕੰਟਰੀ ਤੋਂ ਰਿਫਿਊਜ਼ ਹੋ, ਪੜ੍ਹਾਈ ਛੱਡੇ ਨੂੰ ਪੰਜ ਸਾਲ, ਸੱਤ ਸਾਲ, ਅੱਠ ਸਾਲ, ਨੌਂ ਸਾਲ, ਦਸ ਸਾਲ ਵੀ ਹੋ ਗਏ ਨੇ, ਪਰ ਤੁਸੀਂ ਬੋਲ ਸਕਦੇ ਹੋ, ਇੰਟਰਵਿਊ ਦੇ ਸਕਦੇ ਹੋ, ਤਾਂ ਘਬਰਾਉਣ ਦੀ ਲੋੜ ਨਹੀਂ, ਵੀਜ਼ਾ ਆਪਾਂ ਲੈ ਲਵਾਂਗੇ ਜੀ।
ਬਿਲਕੁਲ, ਨਾਲ ਦੀ ਨਾਲ ਸਰ, ਜਿਵੇਂ ਆਪਾਂ ਦੇਖਦੇ ਹਾਂ ਹੁਣ ਦੋ ਹਜ਼ਾਰ ਚੌਵੀ ਵਾਲੇ Students ਨੇ ਜਿਹੜੇ, ਉਹਨਾਂ ਦੇ ਐਗਜ਼ਾਮ ਹੋ ਚੁੱਕੇ ਆ। ਬਹੁਤ ਸਾਰੇ ਸਟੂਡੈਂਟ ਨੇ ਜੋ ਅਲੱਗ-ਅਲੱਗ ਕੰਟਰੀ ਜਿਨ੍ਹਾਂ ਦੀ ਡ੍ਰੀਮ ਡੈਸਟੀਨੇਸ਼ਨ ਹੋਊਗੀ, ਕਿਸੇ ਦੀ ਆਸਟ੍ਰੇਲੀਆ, ਕਿਸੇ ਦੀ ਕੈਨੇਡਾ, ਕਿਸੇ ਦੀ ਯੂਕੇ, ਹਨਾ? ਅ, ਪਰ ਜੇ ਕਿਸੇ ਦੀ ਯੂ ਐਸ ਏ ਹੈ ਔਰ ਜਦੋਂ ਹੋਰ ਕਿਸੇ ਕੰਟਰੀ ਦੀ ਆਪਾਂ ਗੱਲ ਕਰਾਂਗੇ ਤਾਂ ਸ਼ਾਇਦ ਉਹਨਾਂ ਨੂੰ ਆਈਲੈਟਸ ਕਰਨੀ ਪਊਗੀ, ਤਕਰੀਬਨ ਹੁਣੇ ਰਿਜ਼ਲਟ ਤੋਂ ਬਾਅਦ ਉਹਨਾਂ ਨੂੰ ਦੋ ਤਿੰਨ ਮਹੀਨੇ ਲੱਗ ਜਾਣਗੇ।
ਦੋ ਤਿੰਨ ਮਹੀਨੇ
ਪਰ ਹਾਂ, ਦੋ ਹਜ਼ਾਰ ਚੌਵੀ ਜਿਹੜੇ ਐਗਜ਼ਾਮ ਜਿਨ੍ਹਾਂ ਦੇ ਹੋਏ ਆ, ਕਿ ਉਹ ਵੀ ਇਸ ਸੈਮੀਨਾਰ ਦਾ ਹਿੱਸਾ ਬਣ ਸਕੇ, ਕੋਈ ਫਾਇਦਾ ਲੈ ਸਕਦੇ ਆ?
ਦੇਖੋ ਭਾਜੀ, ਆਪਾਂ ਹਰ ਇੱਕ ਚੀਜ਼ ਦਾ ਦੌਰ ਹੁੰਦਾ। ਪਹਿਲਾਂ ਆਸਟ੍ਰੇਲੀਆ ਦਾ ਵੀਜ਼ਾ ਬਹੁਤ ਆਇਆ, ਨਿਊਜ਼ੀਲੈਂਡ ਦਾ ਵੀਜ਼ਾ ਬਹੁਤ ਆਇਆ, ਪੰਜ ਪੰਜ ਬੈਂਡ ਦੇ, ਸਾਢੇ ਚਾਰ ਚਾਰ ਬੈਂਡ ਤੇ ਵੀ ਆਸਟ੍ਰੇਲੀਆ ਨੇ ਵੀਜ਼ਾ ਦਿੱਤਾ, ਕੈਨੇਡਾ ਨੇ ਵੀਜ਼ਾ ਬਹੁਤ ਦਿੱਤਾ। ਹੁਣ ਇਸ ਟਾਈਮ ਸਾਰੀਆਂ ਕੰਟਰੀਆਂ ਵੀਜ਼ਾ ਬਹੁਤ ਘੱਟ ਦੇ ਰਹੀਆਂ ਨੇ। ਸੋ ਅਮਰੀਕਾ ਨੇ ਆਪਣਾ ਸਟੂਡੈਂਟ ਵੀਜ਼ਾ ਖੋਲ੍ਹਿਆ ਆ।
ਜਿੱਧਰ ਨੂੰ ਰੁਝਾਨ ਜਾਂਦਾ ਆ, ਹੁਣ ਯੂ ਐਸ ਏ the trend ਹੈ, ਬਹੁਤ ਬੱਚੇ ਆਪਣਾ ਸੁਪਨਾ ਪੂਰਾ ਕਰਕੇ ਯੂ ਐਸ ਏ ਪਹੁੰਚ ਚੁੱਕੇ ਨੇ ਤੇ ਬਹੁਤੇ ਜਿਹੜੇ ਜਾਣਾ ਚਾਹੁੰਦੇ ਨੇ, ਚੰਗੀ ਪੜ੍ਹਾਈ ਕਰਨਾ ਚਾਹੁੰਦੇ ਨੇ, ਆਪਣਾ ਫਿਊਚਰ ਸੈੱਟ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਅਮਰੀਕਾ ਦੀ ਆਪਸ਼ਨ ਬਹੁਤ ਹੀ ਵਧੀਆ ਆਪਸ਼ਨ ਹੈ।
ਹੂੰ ਹੂੰ
ਸੋ ਜਿਹੜੇ ਵੀ ਕਲਾਇੰਟ ਜਾਣਾ ਚਾਹੁੰਦੇ ਨੇ, ਕਾਲ ਕਰ ਸਕਦੇ ਹੋ ਤੇ ਮਿਲ ਸਕਦੇ ਹੋ ਆ ਕੇ ਜੀ।
ਹੂੰ ਹੂੰ ਬਿਲਕੁਲ, ਆਪਾਂ ਯੂ ਐਸ ਏ ਦੀ ਗੱਲ ਕਰ ਰਹੇ ਹਾਂ। ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਯੂ ਐਸ ਏ ਦਾ ਵੀਜ਼ਾ ਲੈ ਵੀ ਰਹੇ ਆ। ਤਕਰੀਬਨ ਹੁਣੇ ਆਪਾਂ ਗੱਲ ਕੀਤੀ ਸੀ, ਇੱਕ ਡਾਟਾ ਜਿਹੜਾ ਯੂ ਐਸ ਏ ਐਮਬੈਸੀ ਨੇ ਦਿੱਤਾ ਕਿ ਤਕਰੀਬਨ ਪਿਛਲੇ ਸਾਲ ਦੇ ਵਿੱਚ, ਜਿਹੜਾ ਪਿਛਲੇ ਸੈਸ਼ਨ ਲੰਘੇ ਆ ਸਤੰਬਰ ਦੋ ਹਜ਼ਾਰ ਤੇਈ ਦੇ ਤੱਕ, ਇੱਕ ਲੱਖ ਚਾਲੀ ਹਜ਼ਾਰ ਸਟੂਡੈਂਟ ਨੂੰ ਜਿਹੜਾ ਵੀਜ਼ਾ ਯੂ ਐਸ ਏ ਨੇ ਦਿੱਤਾ, ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਜਿਹੜੇ ਵੀਜ਼ੇ ਅਪਰੂਵਲ ਆ, ਜਿਹੜੀ ਇਸ ਦੀ ਰੇਟਿੰਗ ਵੱਧ ਰਹੀ ਹੈ, ਸਕਸੈਸ ਜਿਹੜਾ ਰੇਟ ਆ ਉਹ ਵੱਧ ਰਿਹਾ ਹੈ ਤਾਂ ਲਗਾਤਾਰ ਯੂ ਐਸ ਏ ਦਾ। ਇਸ ਕਰਕੇ ਜੇਕਰ ਤੁਸੀਂ ਯੂ ਐਸ ਏ ਸਟੱਡੀ the plan ਕਰ ਰਹੇ ਹੋ ਤਾਂ ਜਲੰਧਰ ਦੇ ਵਿੱਚ ਜਿਹੜਾ ਸੈਮੀਨਾਰ ਹੋ ਰਿਹਾ, ਇਸ ਤੇ ਤੁਸੀਂ ਪਹੁੰਚ ਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਸੈਮੀਨਾਰ ਤੋਂ ਇਲਾਵਾ ਵੀ ਜੇਕਰ ਤੁਸੀਂ ਆਉਣਾ ਚਾਹੁੰਦੇ ਹੋ ਤੇ ਸੈਂਟਰ ਮਾਰਕੀਟ ਜਲੰਧਰ ਦੇ ਵਿੱਚ ਕੈਰੀਅਰ ਦਿਸ਼ਾ ਦਾ ਆਫਿਸ ਹੈ, ਉੱਥੇ ਪਹੁੰਚ ਕੇ ਵੀ ਤੁਸੀਂ ਸਰ ਨੂੰ ਮਿਲ ਸਕਦੇ ਹੋ, ਇਹਨਾਂ ਦੀ ਟੀਮ ਨੂੰ ਮਿਲ ਸਕਦੇ ਹੋ, ਜਾਣਕਾਰੀ ਹੈ ਜਿਹੜੀ ਪ੍ਰੋਪਰ ਤਰੀਕੇ ਨਾਲ ਲੈ ਕੇ, ਕਿਉਂਕਿ ਤਕਰੀਬਨ ਯੂ ਐਸ ਏ ਦਾ ਹੀ ਕੰਮ ਕਰਦੇ ਆ ਭਾਜੀ। ਇਸ ਕਰਕੇ ਖਾਸ ਤੌਰ ਤੇ ਅਸੀਂ ਇਹਨਾਂ ਨੂੰ ਇਨਵਾਈਟ ਕੀਤਾ ਸੀ ਕਿ ਜਿਹੜਾ ਤੁਸੀਂ ਸੈਮੀਨਾਰ ਕਰ ਰਹੇ ਹੋ ਉਸ ਬਾਰੇ ਸਟੂਡੈਂਟ ਨੂੰ ਜਾਗਰੂਕ ਕੀਤਾ ਜਾਵੇ, ਕਿਸ ਤਰ੍ਹਾਂ ਦੇ ਨਾਲ ਤੁਸੀਂ ਪਹੁੰਚ ਸਕਦੇ ਹੋ। ਭਾਜੀ, ਹਰੇਕ ਕੰਟਰੀ ਜਦੋਂ ਜਾਣਾ ਹੁੰਦਾ ਤਾਂ ਫੰਡਸ ਦੀ ਲੋੜ ਹੁੰਦੀ ਹੈ।
ਜੀ।
ਕਿਸੇ 'ਚ ਪੱਚੀ ਲੱਖ ਦਿਖਾਉਣਾ ਹੈ, ਕਿਸੇ 'ਚ ਤੀਹ ਦਿਖਾਉਣਾ ਹੈ, ਕਿਸੇ 'ਚ ਦੋ ਸਾਲ ਪੁਰਾਣਾ, ਚਾਰ ਸਾਲ ਪੁਰਾਣਾ। ਯੂ ਐਸ ਏ ਦੇ ਵਿੱਚ ਫੰਡਸ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਆ ਸਟੂਡੈਂਟ ਕੋਲੇ?
ਭਾਜੀ, ਯੂ ਐਸ ਏ ਦੇ ਵਿੱਚ ਜਿਹੜੇ ਫੰਡ ਨੇ ਸਿਰਫ ਇੱਕ ਦਿਨ ਪੁਰਾਣੇ, ਅੱਜ ਪਾਏ ਆ ਤੇ ਕੱਲ ਸ਼ੋਅ ਕਰਾ ਲਓ।
ਹੂੰ ਹੂੰ
ਹੁਣ ਆਸਟ੍ਰੇਲੀਆ ਕਰਦੇ ਆ ਤਿੰਨ ਤਿੰਨ ਮਹੀਨੇ, ਨਿਊਜ਼ੀਲੈਂਡ ਕਰਦੇ ਆ ਛੇ ਛੇ ਮਹੀਨੇ ਪੁਰਾਣੇ ਫੰਡ ਨੇ। ਸੋ ਇੱਥੇ ਸਿਰਫ ਇੱਕ ਦਿਨ ਪੁਰਾਣੇ ਫੰਡ ਚਾਹੀਦੇ ਆ ਤੇ ਉਹ ਹਰ ਇੱਕ ਬੱਚਾ ਜਾਂ ਉਹਦੇ ਪੇਰੈਂਟਸ ਉਹਨੂੰ ਅਰੇਂਜ ਕਰਨ ਦੇ ਵਿੱਚ ਸੌਖਾਈ ਹੁੰਦੀ ਹੈ।
ਹੂੰ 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 ਬਿਲਕੁਲ ਸਰ, ਇੱਕ ਤਾਂ ਆਪਾਂ ਗੱਲ ਕਰ ਰਹੇ ਹਾਂ ਜਿਵੇਂ ਪਲੱਸ ਟੂ ਵਾਲੇ ਸਟੂਡੈਂਟ ਆ ਜਿਹੜੇ ਪੋਸਟ ਗ੍ਰੈਜੂਏਟ ਕੋਰਸਾਂ ਲਈ ਜਾਣਾ ਚਾਹੁੰਦੇ ਨੇ, ਗ੍ਰੈਜੂਏਸ਼ਨ ਤੋਂ ਬਾਅਦ ਜਾਣਾ ਕਿਸੇ ਨੇ ਜਾਂ ਮਾਸਟਰ ਡਿਗਰੀ ਡਿਗਰੀ ਲਈ ਜਾਣਾ, ਉਹਨਾਂ ਦੇ ਲਈ ਕਿਹੜੀਆਂ ਕਿਹੜੀਆਂ ਆਪਸ਼ਨਸ ਹੈਗੀਆਂ ਨੇ?
ਜੀ ਸਰ। ਜੀ
ਕਿ ਸੈਮੀਨਾਰ 'ਚ ਉਹਨਾਂ ਲਈ ਕੋਈ ਖਾਸ ਆਪਸ਼ਨਸ ਹੋਣਗੀਆਂ?
ਭਾਜੀ, ਸਾਡੇ ਕੋਲ ਹਰ ਇੱਕ ਪੜ੍ਹਾਈ ਦੇ ਵਾਸਤੇ ਆਪਸ਼ਨ ਆ। ਗ੍ਰੈਜੂਏਸ਼ਨ ਲਈ ਜਾਣਾ ਜਾਂ ਮਾਸਟਰ ਲਈ ਜਾਣਾ, ਪੂਰੇ ਯੂ ਐਸ ਏ ਦੀਆਂ ਯੂਨੀਵਰਸਿਟੀਆਂ ਅਸੀਂ ਡੀਲ ਕਰਦੇ ਹਾਂ। ਸਾਨੂੰ ਆ ਕੇ ਦੱਸੋ ਵੀ ਮੈਂ ਇਸ ਲੋਕੇਸ਼ਨ 'ਚ ਜਾਣਾ ਚਾਹੁੰਦਾ ਹਾਂ, ਸੋ ਸੇਮ ਲੋਕੇਸ਼ਨ ਦੇ ਵਿੱਚ ਤੁਹਾਨੂੰ ਯੂਨੀਵਰਸਿਟੀ, ਤੁਹਾਡਾ ਕੋਰਸ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਪਲੱਸ ਟੂ ਵਾਲੇ ਨੂੰ ਗ੍ਰੈਜੂਏਸ਼ਨ ਮਿਲੇਗੀ ਤੇ ਜਿਹਨੇ ਗ੍ਰੈਜੂਏਸ਼ਨ ਕੀਤੀ ਆ ਉਹਨੂੰ ਮਾਸਟਰ ਮਿਲੇਗੀ।
ਹੂੰ ਹੂੰ
ਜਿਹੜੇ ਵੀ ਲਾਈਨ ਦੇ ਵਿੱਚ ਉਹਦੀ ਹੈਗੀ ਆ, ਆਰਟਸ ਆ, ਕਾਮਰਸ ਆ, ਨਾਨ ਮੈਡੀਕਲ ਆ, ਮੈਡੀਕਲ ਆ, ਇੰਜੀਨੀਅਰਿੰਗ ਆ, ਕਿਸੇ ਵੀ ਲਾਈਨ ਦੇ ਵਿੱਚ ਚਾਹੀਦੀ ਆ, ਸਾਡੇ ਤੋਂ ਹਰ ਇੱਕ ਕੋਰਸ ਅਵੇਲੇਬਲ ਆ ਤੇ ਹਰ ਇੱਕ ਲੋਕੇਸ਼ਨ ਅਵੇਲੇਬਲ ਆ।
ਹੂੰ ਹੂੰ
ਸਾਰੀਆਂ ਯੂਨੀਵਰਸਿਟੀਆਂ ਨਾਲ ਅਸੀਂ ਅਮਰੀਕਾ 'ਚ ਡੀਲ ਕਰਦੇ ਹਾਂ ਜੀ।
ਹੂੰ ਬਿਲਕੁਲ, ਯੂ ਐਸ ਏ ਦੀ ਆਪਾਂ ਗੱਲ ਕਰ ਰਹੇ ਹਾਂ।
ਜੀ
ਬਹੁਤ ਸਾਰੇ ਸਟੂਡੈਂਟ ਨੇ ਜੋ ਯੂ ਐਸ ਏ ਜਾਣਾ ਚਾਹੁੰਦੇ ਆ, ਸਹੀ ਰਸਤੇ ਦੀ ਤਲਾਸ਼ ਵਿੱਚ ਹੋਣਗੇ। ਬਹੁਤ ਸਾਰਿਆਂ ਨੇ ਦੀ ਸਟੱਡੀ ਦੇ ਵਿੱਚ ਗੈਪ ਪੈ ਚੁੱਕਾ ਹੈ, ਜਾਂ ਤੁਸੀਂ ਕਿਸੇ ਤਰੀਕੇ ਦੇ ਨਾਲ ਆਈਲੈਟਸ ਨਹੀਂ ਕਰ ਪਾ ਰਹੇ, ਜਾਂ ਤੁਹਾਡੇ ਬੈਂਡ ਸਕੋਰ ਘੱਟ ਆਏ ਆ, ਤਾਂ ਤੁਸੀਂ ਇਸ ਸੈਮੀਨਾਰ ਦਾ ਹਿੱਸਾ ਬਣ ਕੇ, ਜੋ ਕਿ ਦਸ ਅਪ੍ਰੈਲ ਹੋਟਲ ਕਲਾਰਕ ਇਨ ਜਲੰਧਰ ਦੇ ਵਿੱਚ ਹੋ ਰਿਹਾ, ਉੱਥੇ ਪਹੁੰਚ ਕੇ ਜਾਣਕਾਰੀ ਹਾਸਲ ਕਰ ਸਕਦੇ ਹੋ, ਸਰ ਨੂੰ ਮਿਲ ਸਕਦੇ ਹੋ, ਇਹਨਾਂ ਦੀ ਟੀਮ ਨੂੰ ਮਿਲ ਸਕਦੇ ਹੋ, ਯੂਨੀਵਰਸਿਟੀਜ਼ ਦੇ ਜਿਹੜੇ ਰਿਪਰੈਜ਼ੈਂਟੇਟਿਵ ਆਉਣੇ ਆ ਉਹਨਾਂ ਨੂੰ ਮਿਲ ਸਕਦੇ ਹੋ, ਪ੍ਰੋਪਰ ਜਾਣਕਾਰੀ ਜਿਹੜੀ ਲੈ ਸਕਦੇ ਹੋ। ਜਿਵੇਂ ਭਾਈ ਨੇ ਕਿਹਾ, ਫੰਡਸ ਦੀ ਬਹੁਤੀ ਜ਼ਿਆਦਾ ਲੋੜ ਨਹੀਂ ਹੈਗੀ, ਇੱਕ ਦਿਨ ਪੁਰਾਣੇ ਫੰਡਸ ਨੇ ਜਿਹੜੇ ਯੂ ਐਸ ਦੇ ਵਿੱਚ ਚੱਲ ਜਾਂਦੇ ਆ। ਔਰ ਵੱਡੀ ਗੱਲ ਹੈ ਜਿਹੜਾ ਨੱਬੇ ਹਜ਼ਾਰ ਦੇ ਵਿੱਚ ਜਿਹੜਾ ਵੀਜ਼ਾ ਤੁਸੀਂ ਯੂ ਐਸ ਏ ਦਾ ਹਾਸਲ ਹੈ ਜਿਹੜਾ ਕਰ ਸਕਦੇ ਹੋ। ਭਾਜੀ, ਯੂ ਐਸ ਏ ਦਾ ਫੀਸ ਕਿੰਨੀ ਹੋਊਗੀ ਸਟੂਡੈਂਟ ਦੀ, ਯਾਨੀ ਕਿ ਨੱਬੇ ਹਜ਼ਾਰ ਫੀਸ ਹੈ ਜਾਂ ਤੁਹਾਡੀ ਫੀਸ ਹੈ ਜਾਂ ਐਮਬੈਸੀ ਫੀਸ ਹੈ, ਕਿਸ ਤਰ੍ਹਾਂ ਦੇ ਨਾਲ ਤੁਸੀਂ ਇਸ ਨੂੰ?
ਫੀਸ ਭਾਜੀ ਜਿਹੜੀ ਸਟੂਡੈਂਟ ਦੀ ਆ, ਉਹ ਛੇ ਮਹੀਨੇ ਦੀ ਪੰਜ ਤੋਂ ਸੱਤ ਲੱਖ ਰੁਪਇਆ ਕੋਸਟ ਹੋਣੀ ਆ।
ਹੂੰ
ਤੇ ਉਹ ਜਦੋਂ ਬੱਚਾ ਆਊਗਾ, ਸਾਡੇ ਕੋਲ ਵਿਜ਼ਿਟ ਕਰੂਗਾ ਸੈਮੀਨਾਰ 'ਚ, ਸਟੈਪ ਬਾय ਸਟੈਪ ਕੱਲੀ ਕੱਲੀ ਚੀਜ਼ ਉਹਨੂੰ ਆਪਾਂ ਸਮਝਾ ਦਿਆਂਗੇ ਜੀ।
ਹੂੰ ਹੂੰ ਜਿਹੜੇ ਵੀ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਨੇ, U S A study visa ਦਾ ਸੁਪਨਾ ਤੁਸੀਂ ਦੇਖ ਰਹੇ ਹੋ ਤਾਂ ਬਹੁਤ ਵਧੀਆ ਆਪਸ਼ਨਸ ਹੈ ਤੁਹਾਡੇ ਲਈ। ਤੁਸੀਂ ਵੀਹ ਅਪ੍ਰੈਲ ਨੂੰ ਜਲੰਧਰ ਪਹੁੰਚੋ। ਸਰ, ਹੋਰ ਖਾਸ ਕੋਈ ਮੈਸੇਜ ਤੁਸੀਂ ਦੇਣਾ ਚਾਹੋ, ਖਾਸ ਤੌਰ ਤੇ ਸੈਮੀਨਾਰ ਨੂੰ ਲੈ ਕੇ ਜਿਹੜਾ ਵੀਹ ਅਪ੍ਰੈਲ ਨੂੰ ਹੋ ਰਿਹਾ?
ਜੀ। ਸੋ ਮੈਸੇਜ ਭਾਜੀ ਇਹੀ ਆ ਕਿ ਵੀਹ ਅਪ੍ਰੈਲ ਦਿਨ ਸ਼ਨੀਵਾਰ ਹੋਟਲ ਏ ਬੀ ਕਲਾਰਕ ਦੇ ਵਿੱਚ ਅਮਰੀਕਾ ਦਾ ਸੈਮੀਨਾਰ ਹੋਣ ਜਾ ਰਿਹਾ ਹੈ। ਸੋ ਉਹਦੇ ਵਿੱਚ ਤੁਸੀਂ ਵਿਜ਼ਿਟ ਕਰੋ, ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਆਓ, ਆਪਣੇ ਐਜੂਕੇਸ਼ਨਲ ਡਾਕੂਮੈਂਟ ਤੇ ਵਿਦ ਪਾਸਪੋਰਟ ਆਓ ਤੇ ਕਾਲ ਕਰੋ ਸਾਡੇ ਹੇਠਾਂ ਦਿੱਤੇ ਨੰਬਰ ਤੇ ਨੱਬੇ ਤੇਈ ਇੱਕ ਸੌ ਅਠਤਾਲੀ ਇੱਕ ਸੌ ਅਠਤਾਲੀ। ਅਪਾਇੰਟਮੈਂਟ ਫਿਕਸ ਕਰਕੇ ਮਿਲ ਸਕਦੇ ਹੋ, ਜਾਂ ਫਿਰ ਸੈਮੀਨਾਰ ਤੋਂ ਪਹਿਲਾਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ U S A Tower, Central Market, office number ਚਾਰ, ਨੀਅਰ ਬੱਸ ਸਟੈਂਡ, ਜਲੰਧਰ ਵਿਜ਼ਿਟ ਕਰਕੇ ਮੈਨੂੰ ਮਿਲ ਸਕਦੇ ਹੋ ਜੀ।
ਹੂੰ ਬਿਲਕੁਲ, ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਮਿਲਣ ਵਾਲੀਆਂ ਨੇ।
ਸਤਿ ਸ਼੍ਰੀ ਅਕਾਲ।
ਜਿਹੜੇ ਸਟੂਡੈਂਟ ਨੇ ਪਲੱਸ ਟੂ ਤੋਂ ਬਾਅਦ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਯੂ ਐਸ ਏ ਤੁਸੀਂ ਜਾਣਾ ਚਾਹੁੰਦੇ ਹੋ, ਤੁਹਾਡੀ ਸਟੱਡੀ ਦੇ ਵਿੱਚ ਲੰਬਾ Gap ਹੈ, ਤੁਸੀਂ ਆਈਲੈਟਸ ਨਹੀਂ ਕਰ ਪਾ ਰਹੇ ਜਾਂ ਆਈਲੈਟਸ ਕੀਤੀ ਹੋਈ ਹੈ, ਉਹ ਵਧੀਆ ਗੱਲ ਹੈ ਕਿਉਂਕਿ ਤੁਹਾਨੂੰ ਅੱਛੀ ਯੂਨੀਵਰਸਿਟੀ, ਅੱਛਾ ਕਾਲਜ ਮਿਲ ਸਕਦਾ ਹੈ। ਤਾਂ ਜਿਹੜੇ ਵੀ ਸਟੂਡੈਂਟ ਨੇ ਯੂ ਐਸ ਏ ਜਾਣਾ ਚਾਹੁੰਦੇ ਆ, ਜਿਹੜੇ ਪੇਰੈਂਟਸ ਆਪਣੇ ਬੱਚੇ ਨੂੰ ਯੂ ਐਸ ਏ ਅਮਰੀਕਾ ਭੇਜਣਾ ਚਾਹੁੰਦੇ ਨੇ, ਉਸ ਸੈਮੀਨਾਰ ਦਾ ਹਿੱਸਾ ਬਣ ਸਕਦੇ ਆ। ਜਲੰਧਰ ਹੋਟਲ ਏ ਬੀ ਕਲਾਰਕ ਦੇ ਵਿੱਚ ਜਿਹੜਾ ਸੈਮੀ ਸੈਮੀਨਾਰ ਹੈ ਆਰਗੇਨਾਈਜ਼ ਕੀਤਾ ਜਾ ਰਿਹਾ ਹੈ। ਡਾਇਰੈਕਟਲੀ ਤੁਸੀਂ ਯੂਨੀਵਰਸਿਟੀਜ਼, ਕਾਲਜਾਂ ਦੇ ਜਿਹੜੇ ਨੁਮਾਇੰਦੇ ਉੱਥੇ ਆਉਣਗੇ, ਉਹਨਾਂ ਨੂੰ ਮਿਲ ਸਕਦੇ ਹੋ ਔਰ ਜਾਣਕਾਰੀ ਹਾਸਲ ਕਰ ਸਕਦੇ ਹੋ। ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇਸ ਕੀਮਤੀ ਜਾਣਕਾਰੀ ਦੇ ਲਈ।
Thank you ਭਾਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਵੀਵਰਸ ਨੂੰ।
ਤੇ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਸ਼ੋਅ ਤੋਂ ਬਾਅਦ ਕਿਸੇ ਵੀ ਟਾਈਮ ਇਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੀ ਸੀਟ ਬੁੱਕ ਕਰਾ ਸਕਦੇ ਹੋ। ਤੁਸੀਂ ਵੀਹ ਅਪ੍ਰੈਲ ਨੂੰ ਜਲੰਧਰ ਹੋਟਲ ਏ ਬੀ ਕਲਾਰਕ ਦੇ ਵਿੱਚ ਪਹੁੰਚ ਕੇ ਸੈਮੀਨਾਰ ਦਾ ਹਿੱਸਾ ਬਣੋ ਆਪਣੀ ਬੈਸਟ ਸਟੱਡੀ, ਬੈਸਟ ਫਿਊਚਰ ਦੇ ਲਈ, ਔਰ ਸਹੀ ਜਾਣਕਾਰੀ ਦੇ ਲਈ ਸੈਮੀਨਾਰ ਦਾ ਹਿੱਸਾ ਬਣ ਕੇ ਤੁਸੀਂ ਪ੍ਰੋਪਰ ਗਾਈਡੈਂਸ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।